ਰਹੇ ਹੋ, ਤੁਸੀਂ ਵੀ ਇਸ ਨੂੰ ਡਾਇਲ ਕਰਕੇ ਸਾਡੇ ਨਾਲ ਸਿੱਧਾ ਜਿਹੜਾ ਸੰਪਰਕ ਹੈ ਉਹ ਕਰ ਸਕਦੇ ਹੋ। ਤਾਂ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਸੁਰਿੰਦਰ ਢੀਂਡਸਾ ਜੀ ਵੀ ਸਟੂਡੀਓ 'ਚ ਮੌਜੂਦ ਨੇ। ਹਾਂਜੀ ਸਰ, C W C ਦੇ ਬਹੁਤ ਹੀ ਜ਼ਿਆਦਾ ਗੰਭੀਰ ਮੁੱਦਿਆਂ ਦੇ ਉੱਤੇ ਜਿਹੜੇ ਅੰਕੜੇ ਨਿਕਲ ਕੇ ਸਾਹਮਣੇ ਆਏ ਨੇ, ਆਪਾਂ ਉਹਨਾਂ ਦੀ ਇੱਥੇ ਗੱਲ ਕਰਾਂਗੇ, ਜਿਸ ਦੇ ਵਿੱਚ ਕਿ ਵਧਦੀ ਗਰਮੀ ਦੀ ਗੱਲ ਕੀਤੀ ਗਈ ਹੈ, ਘਟਦੇ ਹੋਏ ਪਾਣੀ ਦੀ ਵੀ ਗੱਲ ਕੀਤੀ ਗਈ ਹੈ ਤੇ ਕਿਤੇ ਨਾ ਕਿਤੇ ਕੁਦਰਤ ਦੇ ਨਾਲ ਜਿਹੜੀ ਖਿਲਵਾੜ ਹੁੰਦੀ ਹੈ, ਇਸ ਸੰਬੰਧੀ ਵੀ ਗੱਲ ਕੀਤੀ ਗਈ ਹੈ।
ਮਾਸ਼ੋ, ਜਿਹੜੀ C W C ਦੇ ਇੱਕ ਅੰਕੜੇ ਆਏ ਨੇ ਨਾ, ਉਹਦੇ ਵਿੱਚ ਵਾਟਰ ਕੇਂਦਰੀ ਇੱਕ ਕਮੇਟੀ ਹੈ, ਉਹਦੇ ਅੰਕੜੇ ਇਹਨਾਂ ਨੇ ਸ਼ੋਅ ਕੀਤੇ ਨੇ।
ਹੂੰ ਜੀ ਹੂੰ ਜੀ ਜੀ ਹੂੰ
ਉਹਦੇ ਵਿੱਚ ਇਹ ਹੈ ਕਿ ਹੁਣ ਜਿਵੇਂ ਜਿਵੇਂ ਗਰਮੀ ਵੱਧ ਰਹੀ ਹੈ, ਪੂਰੇ ਵਰਲਡ ਦੀ ਵੱਧ ਰਹੀ ਹੈ, ਇੰਡੀਆ ਦੀ ਗੱਲ ਕਰ ਲੈਂਦੇ ਹਾਂ, ਤਾਂ ਪਾਣੀ ਦਾ ਇੱਕ ਸਥਲ ਹੈ ਉਹ ਨੀਚੇ ਡਾਊਨ ਹੁੰਦਾ ਜਾ ਰਿਹਾ, ਇੱਕ ਲੈਵਲ ਹੈ ਉਹ ਬਹੁਤ ਡਾਊਨ ਹੋ ਗਿਆ।
ਜੀ ਹੂੰ ਜੀ ਹੂੰ
ਜੇ ਮੈਂ ਤੁਸੀਂ ਦੇਖਿਆ ਕਿ ਅਗਰ ਜਿਹੜੇ ਹਿਸਾਬ ਨਾਲ ਪਾਪੂਲੇਸ਼ਨ ਹੈ ਇੰਡੀਆ ਪੂਰੇ ਵਰਲਡ ਦੀ, ਉਹਨਾਂ ਨੂੰ ਪੀਣ ਵਾਸਤੇ ਪਾਣੀ ਚਾਹੀਦਾ।
ਜੀ ਹੂੰ
ਆਪਾਂ ਖੇਤੀਬਾੜੀ ਕਰਨੀ ਹੈ, ਦਰਖਤ ਲਗਾਉਣੇ ਨੇ, ਕਿਤੇ ਵੀ ਹੈ, ਆਪਾਂ ਨੂੰ ਪਾਣੀ 'ਤੇ ਨਿਰਭਰ ਹਾਂ।
ਹੂੰ ਜੀ ਬਿਲਕੁਲ।
ਅਗਰ ਵਾਤਾਵਰਨ ਨੂੰ ਸੰਭਾਲਣਾ ਹੈ ਤਾਂ ਕਿਤੇ ਨਾ ਕਿਤੇ ਸਾਨੂੰ ਆਪਣੇ ਜਿਹੜੇ ਸੋਰਸ ਨੇ ਉਹਨਾਂ ਨੂੰ ਕੇਅਰ ਕਰਨੀ ਹੀ ਪਏਗੀ, ਦੇਖਭਾਲ ਕਰਨਾ ਹੀ ਪਏਗਾ।
ਹੂੰ ਹੂੰ ਬਿਲਕੁਲ। ਦੇਖੋ, ਜਿੱਦਾਂ ਕਿ ਕੁਦਰਤੀ ਸਰੋਤਾਂ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਕੁਦਰਤੀ ਸਰੋਤਾਂ ਨੂੰ ਸੰਭਾਲਣ ਦੀ ਇੱਥੇ ਗੱਲ ਆ। ਆਖਿਰਕਾਰ ਇੱਥੇ ਦੇਖੋ, ਹੁਣ ਇਹ ਜਿਹੜੀ ਰਿਪੋਰਟ ਹੈ ਇਸ ਦੇ ਵਿੱਚ ਵੀ ਨਿਕਲ ਕੇ ਸਾਹਮਣੇ ਆ ਗਈ ਹੈ ਤੇ ਜਿਸ ਤਰੀਕੇ ਦੇ ਨਾਲ ਦਰਖਤਾਂ ਦੀ ਕਟਾਈ ਕੀਤੀ ਜਾ ਰਹੀ ਹੈ, ਪਰ ਜਿਹੜੇ ਦਰਖਤ ਨੇ ਜਾਂ ਰੁੱਖ ਨੇ ਉਹ ਲਗਾਏ ਨਹੀਂ ਜਾ ਰਹੇ, ਤਾਂ ਕੀ ਲੱਗਦਾ ਕਿ ਇਹ ਵੀ ਬਹੁਤ ਜ਼ਿਆਦਾ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਅੱਗੇ ਅੱਗੇ?
ਜੀ ਬਿਲਕੁਲ ਬਿਲਕੁਲ, ਉਹੀ ਗੱਲ ਆ ਮਨਸ਼ੂ ਕਿ ਵਿਕਾਸ ਦੇ ਨਾਂ 'ਤੇ ਅਸੀਂ ਬਹੁਤ ਦਰਖਤ ਵੱਢ ਰਹੇ ਹਾਂ, ਅਤੇ ਤੁਸੀਂ ਦੇਖਿਆ ਹੀ ਹੋਣਾ ਕਿ ਦਰਖਤਾਂ ਨੂੰ ਉਨੀ ਲਾਇਆ ਨਹੀਂ ਜਾ ਰਿਹਾ ਜਿੰਨੀ ਜਲਦੀ ਇਹਨਾਂ ਨੂੰ ਵੱਢਿਆ ਜਾ ਰਿਹਾ।
ਹੂੰ ਜੀ ਹੂੰ ਵੱਢਿਆ ਜਾ ਰਿਹਾ। ਹੂੰ
ਅਤੇ ਦਰਖਤ ਵੱਢਣ ਨਾਲ ਤੁਸੀਂ ਦੇਖਿਆ ਹੋਣਾ ਟੈਂਪਰੇਚਰ ਵੀ ਬਹੁਤ, ਹੁਣ ਗਰਮੀ ਵੱਧ ਗਈ ਹੈ, ਪੰਤਾਲੀ ਡਿਗਰੀ ਸੰਤਾਲੀ ਡਿਗਰੀ ਚੱਲ ਰਿਹਾ ਇੱਥੇ।
ਹੂੰ ਜੀ
ਜੇ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਕਿਸੇ ਟਾਈਮ ਪੰਜਾਬ ਨੂੰ ਹਰਿਆ ਭਰਿਆ ਸੂਬਾ ਕਿਹਾ ਜਾਂਦਾ ਸੀ, ਅਤੇ ਅਗਰ ਆਪਾਂ ਅੱਜ ਦੀ ਗੱਲ ਕਰੀਏ ਤਾਂ ਤੁਸੀਂ ਤੁਹਾਨੂੰ ਕਿਲੋ ਕਿਲੋਮੀਟਰ, ਦੋ ਦੋ ਕਿਲੋਮੀਟਰ ਤੁਹਾਨੂੰ ਦਰਖਤ ਬਹੁਤ ਘੱਟ ਦੇਖਣ ਨੂੰ ਮਿਲਣਗੇ।
ਹੂੰ ਹੂੰ ਸੂਬਾ ਕਿਹਾ ਜਾਂਦਾ ਸੀ। ਹੂੰ ਹੂੰ
ਅਤੇ ਸਰਕਾਰ ਵੀ ਜਾਂ ਪਬਲਿਕ ਵੀ ਇਹਦੇ ਵਿੱਚ ਇੰਨੀ ਸੀਰੀਅਸ ਨਹੀਂ ਹੈ ਕਿ ਜਿਹੜੇ ਹਿਸਾਬ ਨਾਲ ਦਰਖਤ ਵੱਢੇ ਜਾ ਰਹੇ ਨੇ ਕਿ ਅਸੀਂ ਸੀਰੀਅਸ ਹੋਈਏ।
ਹੂੰ
ਕਿਤੇ ਨਾ ਕਿਤੇ ਸਾਨੂੰ ਗਰਮੀ ਜ਼ਿਆਦਾ ਆ ਰਹੀ ਹੈ, ਉਹਨਾਂ ਕੋਲ ਇੱਕ ਆਪਸ਼ਨ ਬਸ ਉਹੀ ਹੈ ਕਿ ਏਸੀ ਲੈ ਲਓ। ਐਤਕੀ ਉਹੀ ਦੇਖੋ, ਹੁਣ ਲੋਕ ਜ਼ਿਆਦਾਤਰ ਦਿਮਾਗਾਂ 'ਚ ਹੀ ਪੈ ਗਿਆ ਲੋਕਾਂ ਦੇ, ਏਸੀ ਲਿਆਓ,
ਜੀ ਹੂੰ
ਏਸੀ ਲਾ ਕੇ ਕਮਰੇ 'ਚ ਬਹਿ ਜਾਓ, ਏਸੀ ਦਫ਼ਤਰਾਂ 'ਚ ਬਹਿ ਜਾਓ। ਪਰ ਕਿਤੇ ਨਾ ਕਿਤੇ ਜਿਹੜੇ ਆਮ ਸੋਰਸ ਨੇ, ਕੁਦਰਤੀ ਸੋਰਸ ਨੇ, ਉਹ ਬਹੁਤ ਘੱਟ ਗਈ, ਜੋ ਕਿ ਠੰਡੀ ਹਵਾ ਦਰਖਤ ਹੇਠ ਪੈ ਆ ਸਕਦੀ ਹੈ।
ਹੂੰ ਜੀ ਹੂੰ
ਹੁਣ ਤਕਰੀਬਨ ਆਪਾਂ ਨੇ ਜਿਹੜੇ ਰੋਡਾਂ 'ਤੇ ਜਾ ਰਹੇ ਨੇ ਬੰਦੇ, ਕੰਮ ਕਰਨ ਲਈ ਜਾ ਰਹੇ ਨੇ, ਕੰਮ ਜਾਂ ਕਿਤੇ ਆ ਰਹੇ ਨੇ ਜਾ ਰਹੇ ਨੇ, ਉਹਨਾਂ ਨੂੰ ਟਰੈਵਲ ਕਰਨਾ ਮੋਟਰਸਾਈਕਲ 'ਤੇ, ਸਾਈਕਲ 'ਤੇ ਜਾਂ ਗੱਡੀਆਂ 'ਤੇ ਬੜਾ ਮੁਸ਼ਕਿਲ ਅਗਰ ਏਸੀ ਨਾ ਲਾਇਆ ਜਾਵੇ ਗੱਡੀਆਂ 'ਚ ਵੀ।
ਹੂੰ ਹੂੰ ਜੀ
ਤਾਂ ਗ ਇੰਨੀ ਗਰਮੀ ਪੈ ਰਹੀ ਹੈ ਤਾਂ ਤੁਸੀਂ ਆਪਣੇ ਆਪ ਨੂੰ ਬਹੁਤ ਮਤਲਬ ਮੁਸ਼ਕਿਲ 'ਚ ਪਾ ਰਹੇ ਹੋ।
ਹੂੰ ਬਿਲਕੁਲ। ਦੇਖੋ, ਵੱਧਦੀ ਹੋਈ ਗਰਮੀ ਦੇ ਕਰਕੇ ਸਰ ਕੁਝ ਕੁ ਖਬਰਾਂ ਵੀ ਨਿਕਲ ਕੇ ਆਪਣੇ ਕੋਲ ਆਉਂਦੀਆਂ ਨੇ, ਜਿਸ ਦੇ ਵਿੱਚ ਆਪਾਂ ਸਾਫ਼ ਤੌਰ ਤੇ ਦੇਖਿਆ ਜਾ ਰਿਹਾ ਹੈ, ਕਾਫੀ ਦਿਨਾਂ ਤੋਂ ਜਿਹੜੀ ਖਬਰਾਂ ਲਗਾਤਾਰ ਆ ਰਹੀਆਂ ਨੇ ਕਿ ਏਸੀ ਦੇ ਵਿੱਚ ਅੱਗ ਲੱਗ ਰਹੀ ਹੈ, ਖੜੇ ਵਾਹਨਾਂ ਦੇ ਵਿੱਚ ਅੱਗ ਲੱਗ ਰਹੀ ਹੈ। ਕੀ ਲੱਗਦਾ ਕਿ ਇਹ ਟੈਂਪਰੇਚਰ ਦੇ ਕਰਕੇ ਇੱਥੇ ਹੈ?
ਜੀ ਜੀ ਜੀ, ਕਿ ਟੈਂਪਰੇਚਰ ਵਧਣ ਕਰਕੇ ਨਾ, ਹੁਣ ਆਪਾਂ ਉਹੀ ਆ, ਗਰਮੀ ਜਦੋਂ ਜ਼ਿਆਦਾ ਹੋ ਗਈ ਤਾਂ ਕਿਤੇ ਨਾ ਕਿਤੇ ਆਪਣਾ ਜਿਹੜਾ ਏਸੀ, ਆਪਾਂ ਕਹਿੰਦੇ ਚੱਲ ਯਾਰ ਏਸੀ ਲਾ ਲਓ।
ਹੂੰ ਜੀ।
ਉਹ ਕਮਰੇ ਦਾ ਟੈਂਪਰੇਚਰ ਨੋਰਮਲ ਰੱਖਣ ਵਾਸਤੇ ਚੌਵੀ ਤੇ ਜਾਂ ਛੱਬੀ ਤੇ ਆਪਾਂ ਏਸੀ ਲਾ ਲੈਂਦੇ ਹਾਂ ਉਹ ਦਿਨ ਰਾਤ।
ਹੂੰ ਜੀ।
ਰਾਤ ਨੂੰ ਵੀ ਆਪਾਂ ਫਿਰ ਏਸੀ ਯੂਜ਼ ਕਰਦੇ ਹਾਂ ਸੌਣ ਵੇਲੇ।
ਹੂੰ ਜੀ।
ਤਾਂ ਉਹਦੇ ਨਾਲ ਇਹ ਹੋ ਗਿਆ ਕਿ ਦਿਨ ਰਾਤ ਕੁਛ ਏਸੀ ਦਸ ਘੰਟੇ ਬਾਰਾਂ ਘੰਟੇ ਚੱਲੇਗਾ ਤਾਂ ਹੀਟ ਕਰੇਗਾ, ਗਰਮ ਹੋਏਗਾ, ਤਾਂ ਉੱਤੋਂ ਟੈਂਪਰੇਚਰ ਵੀ ਤੁਹਾਡਾ ਬਿਆਲੀ ਜਾਂ ਅਠਤਾਲੀ ਡਿਗਰੀ ਚੱਲ ਰਿਹਾ,
ਹੂੰ ਹੂੰ ਬਿਲਕੁਲ। ਹੂੰ
ਉਹਨੇ ਵੀ ਵਰਕ ਕਰਨਾ, ਉਹ ਕਿਤੇ ਨਾ ਕਿਤੇ ਬਲਾਸਟ ਹੋ ਰਹੇ ਨੇ।
ਹੂੰ ਬਿਲਕੁਲ।
ਤੇ ਅਗਰ ਆਪਾਂ ਇਲੈਕਟ੍ਰੋਨਿਕ ਗੱਡੀਆਂ ਦੀ ਵੀ ਗੱਲ ਕਰ ਲੈਂਦੇ ਹਾਂ, ਉੱਥੇ ਵੀ ਬਲਾਸਟ ਤੁਹਾਨੂੰ ਮਿਲਿਆ ਹੋਣਾ, ਕਿਤੇ ਨਾ ਕਿਤੇ ਖੜੀ ਇਲੈਕਟ੍ਰੋਨਿਕ ਗੱਡੀ ਨੂੰ ਜਾਂ ਬਾਈਕ ਨੂੰ ਅੱਗ ਲੱਗ ਰਹੀ ਹੈ, ਹੀਟ ਹੋ ਰਹੀ ਹੈ।
ਹੂੰ ਜੀ। ਹੂੰ
ਤਾਂ ਸਾਨੂੰ ਇਹੀ ਚਾਹੀਦਾ ਕਿ ਦੇਖੋ, ਇੱਕ ਜਿਹੜੇ ਕੁਦਰਤ ਸੋਰਸ ਨੇ ਨਾ, ਉਹ ਸਾਨੂੰ ਪਰਮਾਤਮਾ ਵੱਲੋਂ ਜਾਂ ਕੁਦਰਤ ਨੇ ਦੇਣ ਹੈ, ਚਾਹੇ ਦਰਖਤ ਮਿਲੇ, ਧਰਤੀ ਮਿਲੀ ਆ, ਪਾਣੀ ਮਿਲਿਆ, ਇਹਨੂੰ ਸ ਸੰਭਾਲਣਾ ਸਾਡਾ ਫਰਜ਼ ਹੈ।
ਹੂੰ ਜੀ। ਹੂੰ ਹੂੰ
ਜਿਹੜਾ ਪਾ ਹੁਣ ਪਾਣੀ ਅਗਰ ਆਪਾਂ ਗੱਲ ਕਰਦੇ ਹਾਂ CWC ਦੀ, ਉਹਦੇ ਵਿੱਚ ਕਿਹਾ ਕਿ ਪਾਣੀ ਦੀ ਇੱਕ ਤੈਅ ਆ, ਉਹ ਡਾਊਨ ਹੋਦੀ ਜਾ ਰਹੀ ਹੈ।
ਜੀ।
ਉਹਦੇ ਵਿੱਚ ਕਿਹਾ ਹੈ ਕਿ ਜਿਹੜਾ ਪਾਣੀ ਯੂਜ਼ ਲੈਵਲ ਹੈ,
ਹੂੰ
ਮਿੱਠਾ ਪਾਣੀ ਹੈ, ਵਰਤਿਆ ਜਾ ਸਕਦਾ ਪੀਣ ਵਾਸਤੇ, ਉਹ ਲੇਵਲ ਉਹਦਾ ਘਟਦਾ ਜਾ ਰਿਹਾ।
ਹੂੰ
ਅਗਰ ਅਸੀਂ ਇਹਨੂੰ ਨਹੀਂ ਸੰਭਾਲਾਂਗੇ ਤਾਂ ਤੁਸੀਂ ਦੇਖਿਆ ਹੋਣਾ ਅਰਬ ਕੰਟਰੀਆਂ 'ਚ ਜਾਂ ਰਾਜਸਥਾਨ ਲਾ ਲਈਏ, punjab ਕੰਨੀ, ਇੱਧਰ ਇੰਡੀਆ, ਉਹ 'ਚ ਪਾਣੀ ਦੇ ਪੀਣ ਨੂੰ ਨਹੀਂ ਮਿਲਦਾ।
ਜੀ। ਹੂੰ
ਦੂਜੀ ਗੱਲ ਇਹ ਹੈ ਕਿ ਜਿਹੜਾ ਪਾਣੀ ਅਸੀਂ ਵਰਤ ਰਹੇ ਹਾਂ, ਅਸੀਂ ਆਪਣੇ ਘਰਾਂ 'ਚ ਵਰਤ ਰਹੇ ਹਾਂ ਜਾਂ ਆਪਾਂ ਕਿਤੇ ਹੋਰ ਤਰੀਕੇ ਨਾਲ ਯੂਜ਼ ਕਰ ਰਹੇ ਹਾਂ, ਅਸੀਂ ਉਹਨੂੰ ਸੰਭਾਲ ਵੀ ਨਹੀਂ ਰਹੇ।
ਹੂੰ ਜੀ। ਹੂੰ
ਉਹ ਗੰਦਿਆਂ ਨਾਲਿਆਂ 'ਚ ਜਾ ਰਿਹਾ ਕਿਤੇ ਨਾ ਕਿਤੇ ਬਾਹਰ।
ਜੀ ਬਿਲਕੁਲ। ਹੂੰ
ਜੇ ਆਪਾਂ ਸਿਟੀ ਦੀ ਗੱਲ ਕਰਦੇ ਹਾਂ, ਪਿੰਡਾਂ ਦੀ ਗੱਲ ਕਰਦੇ ਹਾਂ, ਉਹ ਕਿਤੇ ਨਾ ਕਿਤੇ ਪਾਣੀ ਸਾਡਾ ਨਾਲੀਆਂ ਰਾਹੀਂ ਆ ਕੇ ਬਾਹਰ ਇਕੱਠਾ ਹੋ ਰਿਹਾ।
ਹੂੰ
ਉਸ ਨੂੰ ਅਗਰ ਅਸੀਂ ਸੰਭਾਲਦੇ ਹਾਂ, ਉਹਨੂੰ ਫਿਲਟਰ ਕਰਕੇ ਕਿਤੇ ਨਾ ਕਿਤੇ ਯੂਜ਼ ਕਰ ਲੈਂਦੇ ਹਾਂ, ਖੇਤੀਬਾੜੀ ਲਾ ਲੈਂਦੇ ਹਾਂ, ਜਾਂ ਕਿਤੇ ਬਾਹਰ ਕਿਤੇ ਜਿਹੜੇ ਆਪਣੇ ਖੇਤ ਦਰਖਤ ਲੱਗੇ ਨੇ ਉਹਨਾਂ ਵਾਸਤੇ ਸਪਲਾਈ ਹੋ ਸਕਦਾ, ਤਾਂ ਕਿਤੇ ਨਾ ਕਿਤੇ ਇਹਦੀ ਬੱਚਤ ਹੋ ਸਕਦੀ ਹੈ।
ਜੀ। ਹੂੰ ਹੂੰ ਜੀ ਬਿਲਕੁਲ।
ਅਤੇ ਅਗਰ ਕੁਛ ਹੁਣ ਤੁਸੀਂ ਦੇਖਿਆ ਹੋਣਾ ਸੰਗਰੂਰ ਤੋਂ, ਅਗਰ punjab 'ਚ ਦੇਖੀਏ ਤਾਂ ਸੰਗਰੂਰ ਤੋਂ ਲਾ ਕੇ ਫਾਜ਼ਿਲਕਾ, ਇਸ ਏਰੀਏ 'ਚ ਕੈਂਸਰ ਬਹੁਤ ਜ਼ਿਆਦਾ ਵੱਧ ਗਿਆ।
ਹੂੰ ਜੀ।
ਉਹੀ ਕਾਰਨ ਹੈ ਕਿ ਜਿਹੜਾ ਕੁਛ ਬੰਦਿਆਂ ਨੇ ਪਾਣੀ ਜਿਹੜਾ ਆ ਰਿਹਾ ਉਹ ਉਹਨਾਂ ਨੇ ਅੰਡਰਗਰਾਊਂਡ ਬੋਰ ਬਣਾ ਕੇ ਅੰਦਰ ਪਿੱਛ ਧਰਤੀ ਦੇ ਅੰਦਰ ਸੁੱਟਣ ਲੱਗ ਗਏ।
ਹੂੰ ਜੀ।
ਉਹਦੇ ਨਾਲ ਕਿ ਪਾਣੀ ਦਾ ਇੱਕ ਲੇਵਲ ਹੈ, ਪਾਣੀ ਦਾ ਸ਼ੁੱਧਤਾ ਹੈ, ਉਹ ਖਰਾਬ ਹੋ ਗਈ।
ਹੂੰ ਹੂੰ
ਉਹਦੇ ਨਾਲ ਸਾਡੀਆਂ ਸਿਹਤਾਂ ਵੀ ਖਰਾਬ ਹੋ ਰਹੀਆਂ ਨੇ।
ਜੀ। ਬਿਲਕੁਲ।
ਹੁਣ ਕਿਤੇ ਨਾ ਕਿਤੇ ਸਾਨੂੰ ਆਪ ਨੂੰ ਤੇ ਆਪਣੀ ਇੱਕ ਵਜੂਦ ਬਚਾਉਣ ਵਾਸਤੇ ਇਨਸਾਨੀਅਤ ਨੂੰ ਅੱਗੇ ਆਉਣਾ ਹੀ ਪੈਣਾ।
ਹੂੰ ਬਿਲਕੁਲ। ਦੇਖੋ, ਇੱਥੇ ਅਜਿਹੇ ਜਿਹੜੇ ਗੰਭੀਰ ਮੁੱਦਿਆਂ ਦੇ ਉੱਤੇ ਕਦਮ ਨੇ ਹਾਲਾਂਕਿ ਚੁੱਕਣੇ ਚਾਹੀਦੇ ਨੇ, ਪਰ ਇੱਥੇ ਨਾਲ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਤਾਂ ਇੱਕ ਹੋਰ ਜਿਹੜਾ ਗੰਭੀਰ ਮੁੱਦਾ punjab ਦੇ ਵਿੱਚ ਹੈ, ਕਿ ਕੁਦਰਤ ਦੇ ਨਾਲ ਖਿਲਵਾੜ ਕਰਨਾ, ਤਾਂ ਇਸ ਦੇ ਉੱਤੇ ਆਪਾਂ ਕਿੱਦਾਂ ਕਹਿ ਸਕਦੇ ਹਾਂ? ਕਿਉਂਕਿ C W C ਦੀ ਰਿਪੋਰਟ ਦੇ ਵਿੱਚ ਇਹ ਵੀ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਜਿੰਨਾ ਆਪਾਂ ਕੁਦਰਤ ਦੇ ਨਾਲ ਖਿਲਵਾੜ ਕਰਾਂਗੇ ਤਾਂ ਕੱਲ੍ਹ ਨੂੰ ਕੀ ਪਤਾ ਆਪਣੇ ਨਾਲ ਕੀ ਹੋ ਜਾਏ, ਕਿੱਦਾਂ ਦੀ ਆਪਾਂ ਜ਼ਿੰਦਗੀ ਜੀ ਜੀਵਾਂਗੇ। ਜਿੱਦਾਂ ਹਾਲਾਂਕਿ ਆਪਣੇ ਆਪਾਂ ਜੇਕਰ ਆਪਣੀ ਹੁਣ ਦੀ ਗੱਲ ਕਰਦੇ ਹਾਂ ਮੌਜੂਦਾ ਸਥਿਤੀਆਂ ਦੀ, ਤਾਂ ਪਾਣੀ ਦਾ ਸਤਰ ਬਹੁਤ ਘਟਦਾ ਜਾ ਰਿਹਾ ਹੈ। ਕੁਝ ਕੁ ਦਿਨ ਪਹਿਲਾਂ ਦੀ ਖਬਰ ਹੈ ਕਿ ਸਰਹੰਦ ਦਾ ਕੋਈ ਪਿੰਡ ਹੈਗਾ ਜਿਸ ਦੇ ਵਿੱਚ ਕਿ ਪਾਣੀ ਦਾ ਸਤਰ ਬਹੁਤ ਡਾਊਨ ਜਾ ਰਿਹਾ ਹੈ ਤੇ ਟੈਂਕਰ ਜਿਹੜੇ ਨੇ ਪਾਣੀ ਦੇ ਉਹ ਪਿੰਡ ਦੇ ਵਿੱਚ ਆ ਰਹੇ ਨੇ। ਤਾਂ ਇੱਥੇ ਅਜਿਹੀਆਂ ਜੇਕਰ ਪਰਿਸਥਿਤੀਆਂ ਅੱਜ ਪੈਦਾ ਹੋ ਰਹੀਆਂ ਨੇ ਤਾਂ ਆਉਣ ਵਾਲੀ ਜਨਰੇਸ਼ਨ ਦੇ ਲਈ ਆਪਾਂ ਕੀ ਕਰ ਰਹੇ ਹਾਂ, ਕੀ ਬਚਾ ਰਹੇ ਹਾਂ, ਕੀ ਲੱਗਦਾ?
ਮਾਸ਼ੂ, ਜਿਵੇਂ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਕਿ ਆਪਣੇ ਗੁਰੂ ਸਾਹਿਬਾਨਾਂ ਨੇ ਪਵਨ ਨੂੰ, ਹਵਾ ਨੂੰ, ਪਵਨ ਗੁਰੂ ਮਾ ਉਹਨੂੰ ਇੱਕ ਮਾਤਾ ਕਿਹਾ ਗਿਆ, ਪਵਨ ਗੁਰੂ ਮਾਤਾ ਧਰਤ ਮਹਤ।
ਜੀ। ਹੂੰ ਹੂੰ ਜੀ। ਹੂੰ ਹੂੰ
ਉਹਦੇ ਵਿੱਚ ਹਵਾ ਨੂੰ ਵੀ ਇੱਕ ਮੇਨ ਦਰਜਾ ਦਿੱਤਾ ਗਿਆ, ਪਾਣੀ ਨੂੰ ਦਿੱਤਾ ਗਿਆ ਤੇ ਇੱਕ ਧਰਤੀ ਨੂੰ ਦਿੱਤਾ ਗਿਆ।
ਹੂੰ
ਤਾਂ ਅਗਰ ਵਾਤਾਵਰਨ ਆਪਾਂ ਨੂੰ ਆਕਸੀਜਨ ਮਿਲੇਗਾ ਤਾਂ ਹੀ ਅਸੀਂ ਬਾਹਰ ਨਿਕਲ ਕੇ ਕੰਮ ਕਰ ਸਕਦੇ ਹਾਂ।
ਜੀ। ਹੂੰ ਹੂੰ ਬਿਲਕੁਲ।
ਅਗਰ ਸਾਨੂੰ ਪਿਆਸ ਲੱਗੇਗੀ, ਕੋਈ ਉਹਦੇ ਵਿੱਚ ਪਾਣੀ ਹੈ ਪੀਣ ਵਾਸਤੇ, ਤਾਂ ਸਾਨੂੰ ਉਹ ਤੋਂ ਬਗੈਰ ਵੀ ਕੰਮ ਨਹੀਂ ਹੋ ਸਕਦਾ।
ਹੂੰ ਜੀ।
ਹੁਣ ਗੱਲ ਕਰਦੇ ਹਾਂ ਮਾਤਾ ਦੀ। ਮਾਤਾ ਧਰਤ ਮਾ ਧਰਤੀ ਨੂੰ ਕਿਹਾ ਜਾਂਦਾ, ਉਹਦੇ ਵਿੱਚ ਦਰਖਤ ਵੀ ਆ ਜਾਂਦੇ ਨੇ, ਉਹਦੇ ਵਿੱਚ ਅਸੀਂ ਜੋ ਅਨਾਜ ਲਾਉਂਦੇ ਹਾਂ ਉਹ ਵੀ ਆ ਜਾਂਦਾ।
ਹੂੰ ਜੀ।
ਕਿਤੇ ਨਾ ਕਿਤੇ ਸਾਨੂੰ ਉਹਨੂੰ ਵੀ ਸੰਭਾਲਣ ਦੀ ਜ਼ਰੂਰਤ ਹੈ।
ਹੂੰ ਬਿਲਕੁਲ।
ਹੁਣ ਵਾਤਾਵਰਨ 'ਚ ਜਿਹੜਾ ਆਪਾਂ ਖਾਣਾ ਪੀਣਾ ਹੁੰਦਾ, ਤੁਸੀਂ ਦੇਖਿਆ ਹੋਣਾ ਕਿਤੇ ਨਾ ਕਿਤੇ ਜੋ ਵੇਸਟਿੰਗ ਹੁੰਦੀ ਹੈ, ਉਹ ਕਿਤੇ ਨਾ ਕਿਤੇ ਕਮੇਟੀ ਹੋ ਗਿਆ ਜਾਂ ਪਿੰਡ ਦੇ ਬਾਹਰ ਅਸੀਂ ਗੰਦ ਮੰਦ ਹੁੰਦਾ ਇਕੱਠਾ ਕਰ ਦਿੰਦੇ ਹਾਂ, ਉਹ ਉਹ ਵੀ ਸਾਡੀ ਆਕਸੀਜਨ ਨੂੰ ਖਰਾਬ ਕਰ ਰਿਹਾ।
ਇਕੱਠਾ ਕਰ ਦਿੰਦੇ ਹਾਂ। ਬਿਲਕੁਲ।
ਅਗਰ ਉਹ ਚੀਜ਼ ਸਰਕਾਰਾਂ ਜਾਂ ਪੰਚਾਇਤ ਹੋ ਗਈ ਜਾਂ ਸਰਕਾਰ ਹੋਵੇ ਜਾਂ ਕੋਈ ਕਮੇਟੀ ਹੋਵੇ, ਉਹ ਉਹਨੂੰ ਇੱਕ ਜਗ੍ਹਾ ਤੇ ਜਾ ਕੇ ਇਕੱਠਾ ਕਰ ਦਿੱਤਾ ਜਾਂਦਾ, ਉੱਥੇ ਕੁੱਤੇ ਜਾਂ ਕੋਈ ਜਾਨਵਰ ਉੱਥੇ ਉਹ ਖਾਂਦੇ ਪੀਂਦੇ ਨੇ।
ਹੂੰ ਜੀ। ਹੂੰ ਜੀ। ਹੂੰ
ਤਾਂ ਸਰਕਾਰ ਨੂੰ ਵੀ ਇਹ ਵੀ ਚੀਜ਼ ਚਾਹੀਦੀ ਹੈ ਕਿ ਅਗਰ ਸੋਰਸ ਸਾਡੇ ਜਿਹੜੇ ਬਚ ਰਹੇ ਨੇ, ਜਿੱਥੇ ਤੁਸੀਂ ਇੱਕ ਲੋਕਾਂ ਨਾਲ ਵਾਅਦੇ ਕਰਦੇ ਹੋ ਤਾਂ ਚੰਗੀ ਸਿਹਤ ਦੀ ਗੱਲ ਕਰਦੇ ਹੋ, ਤਾਂ ਚੰਗਾ ਵਾਤਾਵਰਨ ਦੇਣ ਦੀ ਵੀ ਇੱਕ ਗੱਲ ਕਰੋ।
ਹੂੰ ਹੂੰ ਜੀ ਬਿਲਕੁਲ। ਚੰਗੇ ਵਾਤਾਵਰਨ ਦੀ ਵੀ ਦੇਖੋ ਇੱਥੇ ਗੱਲਾਂ ਹੋਣੀਆਂ ਚਾਹੀਦੀਆਂ ਨੇ। ਫਿਲਹਾਲ ਜੇਕਰ ਆਪਾਂ ਇਸ ਨੂੰ ਰਾਜਨੀਤੀ ਪੱਖੋਂ ਦੇਖੀਏ ਕਿ ਰਾਜਨੀਤਿਕ ਲੀਡਰ ਜਿੰਨੇ ਵੀ ਨੇ, ਹਾਲਾਂਕਿ ਹੁਣ ਚੋਣਾਂ ਨਿਕਲੀਆਂ ਨੇ ਪੰਜਾਬ ਦੇ ਵਿੱਚ, ਹਾਲਾਂਕਿ ਸਾਰੇ ਲੀਡਰਾਂ ਨੇ ਇੱਥੇ ਗੱਲਾਂ ਤਾਂ ਕੀਤੀਆਂ ਨੇ ਪਰ ਆਪਸੀ ਤੰਜਾਂ ਦੇ ਵਿੱਚ ਫਸੇ ਰਹਿੰਦੇ ਨੇ, ਕਿਤੇ ਨਾ ਕਿਤੇ ਪੰਜਾਬ ਦੇ ਵਿਕਾਸ ਦੀ ਗੱਲ ਨਹੀਂ ਇੱਥੇ ਕੀਤੀ ਹੈ। ਜਾਂ ਫਿਰ ਜੇਕਰ ਆਪਾਂ ਗੱਲ ਕਰੀਏ ਕਿ ਕੁਝ ਕੁ ਜਿਹੜੇ ਸਰੋਤ ਆਪਣੇ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ, ਜਿਹੜੇ ਕਿ ਆਪਾਂ ਨੂੰ ਜ਼ਿੰਦਗੀ ਦੇ ਰਹੇ ਨੇ, ਇਹਨਾਂ ਸਰੋਤਾਂ ਬਾਰੇ ਇੱਥੇ ਕਿਸੇ ਵੀ ਲੀਡਰ ਨੇ ਕੋਈ ਵੀ ਖੁੱਲ੍ਹ ਕੇ ਜਿਹੜੀ ਗੱਲਬਾਤ ਹੈ ਉਹ ਨਹੀਂ ਕੀਤੀ ਤੇ ਨਾ ਹੀ ਕੋਈ ਕਰਨਾ ਚਾਹੁੰਦਾ ਹੈ। ਕੀ ਲੱਗਦਾ ਹੈ?
ਦੇਖੋ ਮਸ਼ੂ, ਗੱਲ ਇਹ ਹੈ ਕਿ ਇਹ ਪੰਜਾਬ ਲੈਵਲ ਦੀ ਗੱਲ ਨਹੀਂ ਹੈ, ਇਹ ਪੂਰੇ ਵਰਲਡ ਲੈਵਲ ਦੀ ਗੱਲ ਹੈ।
ਜੀ ਜੀ ਬਿਲਕੁਲ। ਹੂੰ
ਅਗਰ ਆਪਾਂ ਪਾਣੀ ਨੂੰ ਸਰੋਤ ਨੂੰ ਆਪਾਂ ਕੁਦਰਤ ਦੀ ਗੱਲ ਕਰਦੇ ਹਾਂ ਤਾਂ ਕੁਦਰਤ ਦੇ ਵਿੱਚ ਕੋਈ ਸਟੇਟ ਨਹੀਂ ਆਉਂਦੀ, ਕੋਈ ਕੰਟਰੀ ਨਹੀਂ ਆਉਂਦੀ, ਉਹਦੇ ਵਿੱਚ ਆਪਾਂ ਪੂਰੇ ਵਰਲਡ ਦੇ ਹਾਂ, ਵਰਲਡ ਨੂੰ ਧਿਆਨ ਦੇਣਾ ਚਾਹੀਦਾ।
ਜੀ। ਹੂੰ ਹੂੰ
ਤੁਸੀਂ ਦੇਖਿਆ ਹੋਣਾ ਕਿ ਜਿਹੜੇ ਫੋਰਨ ਦੇ ਕੰਟਰੀਆਂ ਨੇ ਉਹ ਦਰਖਤ ਵੀ ਅੱਛੇ ਲਗਾ ਰਹੇ ਨੇ, ਪਾਣੀ ਦਾ ਸੋਰਸ ਹੈ ਉਹ ਯੂਜ਼ ਜਿਹੜਾ ਲਿਮਟ 'ਚ ਕਰ ਰਹੀਆਂ ਨੇ, ਤਾਂ ਕਿਤੇ ਨਾ ਕਿਤੇ ਕੁਦਰਤ ਨੂੰ ਪਿਆਰ ਕਰਨ ਵਾਲੇ ਬੰਦੇ ਨੇ।
ਹੂੰ ਹੂੰ ਜੀ ਬਿਲਕੁਲ।
ਅਗਰ ਆਪਾਂ ਇੰਡੀਆ ਦੀ ਗੱਲ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਇੰਡੀਆ ਇਹ ਚੀਜ਼ ਇੰਨਾ ਰੈਫਰ ਨਹੀਂ ਦੇ ਰਿਹਾ।
ਹੂੰ ਹੂੰ
ਸਾਡਾ ਹਿੰਦੁਸਤਾਨ ਇੱਕ ਧਾਰਮਿਕ ਦੇਸ਼ ਹੈ, ਵੱਖਰੇ ਵੱਖਰੇ ਅਸੀਂ ਉਰੇ ਜਾਤ ਪਾਤ ਨੇ, ਵੱਖਰੇ ਵੱਖਰੇ ਧਰਮ ਨੇ, ਪਰ ਕਿਤੇ ਨਾ ਕਿਤੇ ਅਸੀਂ ਇੰਨੇ ਸੈਲਫਿਸ਼ ਹਾਂ ਜਾਂ ਇੰਨੇ ਮਤਲਬੀ ਹੋ ਗਏ ਕਿ ਅਸੀਂ ਇਹ ਚੀਜ਼ਾਂ ਸਿਰਫ ਆਪਣੇ ਮਤਲਬ ਲਈ ਅਸੀਂ ਵੋਟਾਂ ਪਾਉਂਦੇ ਹਾਂ, ਮਤਲਬ ਲਈ ਸਰਕਾਰਾਂ ਬਣਦੀਆਂ ਨੇ, ਮਤਲਬ ਲਈ ਹੀ ਅਸੀਂ ਗੱਲ ਕਰਦੇ ਹਾਂ।
ਹੂੰ ਹੂੰ ਜੀ। ਹੂੰ ਜੀ।
ਹੁਣ ਕਿਸੇ ਕੋਲ ਚਾਰ ਪੈਸੇ ਆ ਗਏ ਤਾਂ ਉਹ ਬੰਦਾ ਕਮਰੇ 'ਚ ਏਸੀ ਲਾਏਗਾ, ਗੱਡੀ 'ਚ ਹੈ ਤਾਂ ਕਿਤੇ ਬਾਹਰ ਬੱਚੇ ਨੂੰ ਘੁਮਾਉਣ ਜਗ੍ਹਾ ਤਾਂ ਏਸੀ ਲਾ ਲੇਗਾ।
ਹੂੰ ਹੂੰ
ਤਾਂ ਕਿਤੇ ਨਾ ਕਿਤੇ ਏਸੀਆਂ ਦਾ ਜਿਹੜਾ ਇੱਕ ਹੀਟ ਹੈ ਉਹ ਵੀ ਜ਼ਿਆਦਾ ਗਰਮ ਭਾਫ ਕੱਢ ਰਿਹਾ ਜਾਂ ਗਰਮ ਚੀਜ਼ ਕੱਢ ਰਿਹਾ, ਉਹ ਵੀ ਆਕਸੀਜਨ ਖਰਾਬ ਕਰ ਰਿਹਾ, ਟੈਂਪਰੇਚਰ ਉਹ ਵੀ ਵਧਾ ਰਹੀ ਹੈ।
ਹੂੰ ਜੀ ਬਿਲਕੁਲ। ਦੇਖੋ, ਇੱਥੇ ਤੁਸੀਂ ਇੱਕ ਗੱਲ ਕੀਤੀ ਹੈ ਕਿ ਏਸੀ ਜਿਹੜੇ ਨੇ, ਹਾਲਾਂਕਿ ਜਿਨ੍ਹਾਂ ਦੇ ਕੋਲ, ਚਲੋ ਆਪਾਂ ਇੱਥੇ ਇਨਕਮ ਸੋਰਸ ਦੀ ਵੀ ਗੱਲ ਕਰ ਲੈਂਦੇ ਹਾਂ ਕਿ ਦੇਖੋ ਜਿੱਦਾਂ ਇੱਥੇ ਤੁਸੀਂ ਕਿਹਾ ਕਿ ਏਸੀ ਲਗਾ ਲੈਂਦੇ ਨੇ, ਤਾਂ ਅੱਜ ਕੱਲ੍ਹ ਕੀ ਹੈ ਕਿ ਏਸੀ ਘਰਾਂ ਦੇ ਵਿੱਚ ਵੀ ਨੇ, ਲੋਕਾਂ ਦੇ ਆਫਿਸਾਂ ਦੇ ਵਿੱਚ ਵੀ ਨੇ, ਤੇ ਗੱਡੀਆਂ ਜਿਨ੍ਹਾਂ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਸਫ਼ਰ ਕਰਦੇ ਹਾਂ, ਹਾਲਾਂਕਿ ਉਹਨਾਂ ਦੇ ਵਿੱਚ ਵੀ ਏਸੀ ਦੇ ਜਿਹੜੇ ਹੁਣ ਫੀਚਰ ਨੇ ਹੈਗੇ ਨੇ। ਪਰ ਜੇਕਰ ਆਪਾਂ ਪਹਿਲੇ ਦੌਰ ਦੀ ਗੱਲ ਕਰੀਏ, ਕੀ ਲੱਗਦਾ ਕਿ ਅੱਜ ਕੱਲ੍ਹ ਤਾਂ ਜਿਹੜਾ ਆਪਾਂ ਲੋਕਾਂ ਦੇ ਵਿੱਚ ਇਹ ਚੀਜ਼ ਵੀ ਦੇਖੀ ਹੈ ਕਿ ਪਿਕਨਿਕ ਜਿਹੜੀ ਜੋ ਕਿ ਪਹਿਲਾਂ ਲੋਕ ਮਨਾਉਂਦੇ ਸੀ, ਕਿਉਂਕਿ ਕਿਸੇ ਐਸੀ ਜਗ੍ਹਾ ਤੇ ਜਾ ਕੇ ਜਿੱਥੇ ਪਾਰਕ ਵਗੈਰਾ ਬਣਿਆ ਹੋਵੇ, ਦਰਖਤ ਲੱਗੇ ਹੋਣ, ਤਾਂ ਦਰਖਤਾਂ ਦੇ ਨੀਚੇ ਚਟਾਈ ਵਿਛਾ ਕੇ ਪਿਕਨਿਕ ਮਨਾਈ ਜਾਂਦੀ ਸੀ। ਪਰ ਅੱਜ ਕੱਲ੍ਹ ਕੀ ਹੈ ਕਿ ਜੇਕਰ ਕਿਸੇ ਨੇ ਕੋਈ ਪਾਰਟੀ ਕਰਨੀ ਵੀ, ਅੱਜ ਕੱਲ੍ਹ ਪਿਕਨਿਕ ਦਾ ਨਾ ਸ਼ਬਦ ਯੂਜ਼ ਨਹੀਂ ਕਰਿਆ ਜਾਂਦਾ, ਅੱਜ ਕੱਲ੍ਹ ਬੋਲਦੇ ਨੇ ਕਿ ਪਾਰਟੀ ਕਰਨੀ ਹੈ, ਤੇ ਕਿਤੇ ਨਾ ਕਿਤੇ ਰੈਸਟੋਰੈਂਟਾਂ ਦੇ ਵਿੱਚ ਚਲੇ ਜਾਂਦੇ ਨੇ ਤੇ ਉੱਥੇ ਵੀ ਏਸੀ ਲੱਗੇ ਹੁੰਦੇ ਨੇ। ਕੀ ਲੱਗਦਾ ਕਿ ਇਹਨਾਂ ਸਭ ਚੀਜ਼ਾਂ ਦੇ ਕਰਕੇ ਜਿਹੜੀ ਇਹ ਕੁਝ ਕੁ ਰਵਾਇਤੀ ਚੀਜ਼ਾਂ ਨੇ ਜੋ ਆਪਾਂ ਆਪਣੇ ਨਾਲ ਲੈ ਕੇ ਆਉਂਦੇ ਹਾਂ, ਇਹ ਵੀ ਖਤਮ ਹੁੰਦੀਆਂ ਜਾ ਰਹੀਆਂ ਨੇ, ਜਿੱਦਾਂ ਕਿ ਪਿਕਨਿਕ ਵਰਗੀ ਚੀਜ਼ਾਂ?
ਹਾਂ, ਖਤਮ ਹੋ ਗਈਆਂ, ਕਿਉਂਕਿ ਕਿਤੇ ਨਾ ਕਿਤੇ ਗੱਲ ਹੋਈ ਹੈ ਮਾਸ਼ੂ ਕਿ WEATHER ਤੇ ਡਿਪੈਂਡ ਹੈ।
ਜੀ। ਹੂੰ
ਅਸੀਂ ਸਾਰੀ ਜ਼ਿੰਦਗੀ ਜਿਹੜੀ ਆਪਣੀ ਜ਼ਿੰਦਗੀ ਹੈ ਨਾ, ਉਹ WEATHER ਤੇ ਡਿਪੈਂਡ ਹੈ।
ਜੀ।
ਅਗਰ WEATHER ਅੱਛਾ ਹੈ ਤਾਂ ਅਸੀਂ ਪਿਕਨਿਕ ਮਨਾਵਾਂਗੇ, ਜਿਹਨੂੰ ਆਪਾਂ ਸਰਦੀ ਕਹਿ ਦਈਏ।
ਹੂੰ ਜੀ।
ਬਰਸਾਤੀ ਮੌਸਮ ਹੈ, ਉਹ 'ਚ ਆਪਾਂ ਪਿਕਨਿਕ ਮਨਾਉਣ ਦੇ ਸੋਚ ਸਕਦੇ ਹਾਂ।
ਹੂੰ ਜੀ।
ਪਰ ਜਦੋਂ ਬਾਹਰ ਗਰਮੀ ਬਾਹਰ ਬਹੁਤ ਜ਼ਿਆਦਾ ਪੈ ਰਹੀ ਹੈ ਤਾਂ ਨਿਕਲਣਾ ਬੜਾ ਮੁਸ਼ਕਿਲ ਹੈ।
ਹੂੰ ਹੂੰ
ਠੀਕ ਹੈ ਨਾ ਜੀ? ਤੇ ਇਹੀ ਚੀਜ਼ਾਂ ਸਾਨੂੰ ਧਿਆਨ 'ਚ ਰੱਖਣੀਆਂ ਚਾਹੀਦੀਆਂ ਨੇ ਕਿ ਗਰਮੀ ਅਗਰ WEATHER ਖਰਾਬ ਹੋ ਰਿਹਾ ਹੈ ਤਾਂ ਕਿਤੇ ਨਾ ਕਿਤੇ ਸਾਨੂੰ ਕੋਆਪਰੇਟ ਕਰਨਾ ਚਾਹੀਦਾ ਆਪਸ 'ਚ।
ਜੀ। ਹੂੰ ਜੀ। ਹੂੰ
ਅਗਰ ਅਸੀਂ ਕੋਆਪਰੇਟ ਕਰਾਂਗੇ ਤਾਂ ਕਿਤੇ ਨਾ ਕਿਤੇ ਆਉਣ ਵਾਲੀ ਪੀੜ੍ਹੀ ਵਾਸਤੇ ਕੁਛ ਨਾ ਕੁਛ ਬਚਾ ਕੇ ਰੱਖ ਸਕਦੇ ਹਾਂ।
ਬਿਲਕੁਲ।
ਹੁਣ ਅਗਰ ਆਪਾਂ ਬਚਾਉਣ ਦੀ ਗੱਲ ਕਰਦੇ ਹਾਂ ਜਾਂ ਲਗਾ ਕੁਛ ਵੈਦ ਸਮਝਾਉਣ ਦੀ ਗੱਲ ਕਰਦੇ ਹਾਂ, ਤਾਂ ਕੁਛ ਬੱਚਿਆਂ ਨੂੰ ਜਾਂ ਸਰਕਾਰਾਂ ਨੂੰ ਇਹ ਚਾਹੀਦਾ ਕਿ ਜਿੱਥੇ ਜਗ੍ਹਾ ਖਾਲੀ ਪਈ ਆ ਉੱਥੇ ਦਰਖਤ ਲਗਾਓ।
ਹੂੰ ਬਿਲਕੁਲ।
ਕਿ ਦਰਖਤ ਲਗਾਓਗੇ ਕਿਤੇ ਨਾ ਠੰਡਾ ਸਾਨੂੰ ਠੰਡਕ ਮਿਲੇਗੀ। ਜਿਵੇਂ ਤੁਸੀਂ ਗੱਲ ਕਹੀ ਹੈ ਕਿ ਪਹਿਲਾਂ ਕੀ ਸੀਗਾ, ਦਰਖਤ ਹੁੰਦੇ ਸੀਗੇ, ਹਰਾ ਭਰਿਆ ਹੁੰਦਾ ਸੀਗਾ, ਓਨੇ ਟੈਂਪਰੇਚਰ ਨਹੀਂ ਹੁੰਦਾ ਸੀਗਾ ਦੇਖਣ ਨੂੰ ਮਿਲਣਾ।
ਹੂੰ ਹੂੰ
ਤਾਂ ਕਿਤੇ ਨਾ ਕਿਤੇ ਬਜ਼ੁਰਗ ਹੋਣਾ ਜਾਂ ਕੋਈ ਪਿੰਡ ਦੇ ਬੰਦੇ ਹੋਣਾ, ਜਿੱਥੇ ਦਰਖਤ ਬਹਿ ਗਿਆ ਹੋ ਗਿਆ ਲੱਗਿਆ ਮਿਲਿਆ, ਉੱਥੇ ਬਹਿ ਕੇ ਆਰਾਮ ਕਰਦੇ ਸੀ।
ਹੂੰ ਜੀ।
ਪਿੰਡਾਂ 'ਚ ਤੁਸੀਂ ਦੇਖਿਆ ਹੋਣਾ ਜ਼ਿਆਦਾਤਰ ਜਿਹੜੇ ਬੰਦੇ ਵਰਕ ਕਰਦੇ ਨੇ ਜਾਂ ਖੇਤਾਂ ਨੂੰ ਕਰਦੇ ਨੇ, ਉਹ ਕਿਤੇ ਨਾ ਕਿਤੇ ਆ ਕੇ ਖੇਤ ਖੇਤ ਜਿੱਥੇ ਵੱਡਾ ਸਾਰਾ ਦਰਖਤ ਲੱਗਿਆ ਉੱਥੇ ਬਹਿ ਜਾਣਾ, ਉੱਥੇ ਉਹਨਾਂ ਨੇ ਆਪਣਾ ਖਾਣਾ ਪੀਣਾ ਖਾਣਾ ਜਾਂ ਕੋਈ ਵਰਕ ਕਰਨਾ, ਵਰਕ ਕੋਈ ਸੌਂ ਵੀ ਜਾਂਦੇ ਸੀਗੇ।
ਹੂੰ
ਪਰ ਹੁਣ ਦੇ ਅਗਰ ਦੇਖਿਆ ਜਾਵੇ ਕੋਈ ਸੌਂਦੇ ਹੀ ਨਹੀਂ। ਕਿਤੇ ਨਾ ਕਿਤੇ ਅਸੀਂ ਆਪਣੇ ਆਪ ਨੂੰ ਮਤਲਬ ਉਹੀ ਹੈ ਕਿ ਇੰਨਾ ਸੋਫਟ ਬਣਾਤਾ ਕਿ ਅਸੀਂ ਬਸ ਐਂ ਲੱਗਦਾ ਕਿ ਯਾਰ ਕਈ ਤਾਂ ਹੁਣ ਤੁਸੀਂ ਕੋਲਡ ਡਰਿੰਕ ਜ਼ਿਆਦਾ ਨਿਰਭਰ ਹੋ ਗਏ, ਪਾਣੀ ਪੀਂਦੇ ਨਹੀਂ, ਕੋਲਡ ਡਰਿੰਕ ਪੀ ਰਹੇ ਨੇ।
ਹੂੰ ਹੂੰ
ਕਿ ਅਗਰ ਕੋਲਡ ਡਰਿੰਕ ਤੁਸੀਂ ਘਟਾ ਲੈਂਦੇ ਹੋ ਤਾਂ ਅੱਧੇ ਬਿਮਾਰੀਆਂ ਤੋਂ ਬਚ ਜਾਓਗੇ।
ਜੀ।
ਬਿਮਾਰੀ ਹੁਣ ਤੁਸੀਂ ਹੁਣ ਦੇਖਿਆ ਤੁਸੀਂ ਟੈਂਪਰੇਚਰ ਐਡਾ ਵੱਧ ਗਿਆ, ਇੰਨੀ ਜ਼ਿਆਦਾ ਗਰਮ ਗਰਮੀ ਜ਼ਿਆਦਾ ਪੈ ਰਹੀ ਹੈ, ਉਹਦੇ ਪਿੱਛੇ ਕਿਤੇ ਨਾ ਕਿਤੇ ਜਿਹੜੇ ਸਾਡੇ ਕਿਸਾਨ ਭਾਈ ਨੇ ਐਤਕੀ ਉਹਨਾਂ ਨੇ ਅੱਗ ਬਹੁਤ ਲਾਈ ਹੈ
ਹੂੰ ਹੂੰ ਜੀ।
ਕਿਸਾਨਾਂ ਨੂੰ, ਆਪਣੇ ਫਸਲਾਂ ਨੂੰ, ਹਾਂ ਝਾੜ ਨੂੰ।
ਨਾੜ ਨੂੰ, ਜੀ। ਹੂੰ
ਜਦੋਂ ਨਾੜ ਨੂੰ ਆਪ ਅੱਗ ਲਾਈ, ਉਹਦੇ ਵਿੱਚ ਇਹਨਾਂ ਨੇ ਇਹ ਨਹੀਂ ਦੇਖਿਆ ਕਿ ਵਿੱਚ ਜਾਨਵਰ ਵੀ ਬਹੁਤ ਜ਼ਿਆਦਾ ਐਤਕੀ ਮਰੇ ਨੇ, ਤੇ ਨਾਲ ਹੀ ਕਈ ਦਰਖਤ ਜਿਹੜੇ ਰੋਡਾਂ ਤੇ ਲੱਗੇ ਹੋਏ ਸੀ, ਹਾਂ ਤੋਂ ਪੰਦਰਾਂ ਸਾਲ, ਸੋਲਾਂ ਸਾਲ, ਵੀਹ ਸਾਲ ਦੇ, ਪੈਂਤੀ ਸਾਲ ਦੇ, ਉਹ ਉਹਨਾਂ ਨੂੰ ਵੀ ਅੱਗ ਲੱਗੀ ਹੋਈ ਲੱਗੀ।
ਮਰੇ ਨੇ। ਹੂੰ ਜਲ ਗਏ। ਜੀ।
ਕਿ ਸਾਡੇ ਕੁਝ ਵੀਰਾਂ ਨੂੰ ਤੇ ਸਰਕਾਰਾਂ ਨੂੰ, ਕਿਸਾਨ ਵੀਰਾਂ ਨੂੰ ਇਹ ਚਾਹੀਦਾ ਕਿ ਜਿਹੜੇ ਤੁਸੀਂ ਅੱਗ ਲਾ ਰਹੇ ਹੋ ਉਹਦਾ ਨੁਕਸਾਨ ਕਿੰਨਾ ਕੁ ਹੋ ਰਿਹਾ ਵਾਤਾਵਰਨ ਨੂੰ।
ਹੂੰ ਜੀ।
ਸਰਕਾਰਾਂ ਨੂੰ ਇਹ ਚਾਹੀਦਾ ਕਿ ਜਿਵੇਂ ਤੁਸੀਂ ਹਰੇਕ ਮਹਿਕਮੇ 'ਚ ਡਿਪਾਰਟਮੈਂਟ ਬਣਾਏ ਨੇ, ਅਗਰ ਆਪਾਂ ਸਪੋਜ਼ ਕਰੋ ਪ੍ਰਦੂਸ਼ਣ ਦੀ ਗੱਲ ਕਰਦੇ ਹਾਂ, ਅਗਰ ਪ੍ਰਦੂਸ਼ਣ ਆਪਾਂ ਮੋਟਰਸਾਈਕਲ ਲੈ ਕੇ ਜਾਂਦੇ ਹਾਂ, ਗੱਡੀ ਲੈ ਕੇ ਜਾਂਦੇ ਹਾਂ, ਸਾਨੂੰ ਇੱਕ ਪ੍ਰਦੂਸ਼ਣ ਸਰਟੀਫਿਕੇਟ ਬਣਾਉਣਾ ਪੈਂਦਾ।
ਹੂੰ ਜੀ।
ਅਗਰ ਅਸੀਂ ਪ੍ਰਦੂਸ਼ਣ ਉਹ ਨਹੀਂ ਬਣਾਉਂਦੇ ਤਾਂ ਪੁਲਿਸ ਸਾਡੇ ਚਲਾਨ ਕੱਟ ਦਿੰਦੀ ਹੈ।
ਹੂੰ
ਅਗਰ ਇੰਡਸਟਰੀ ਦੀ ਗੱਲ ਕਰਦੇ ਹਾਂ ਤਾਂ ਇੰਡਸਟਰੀ ਦਾ ਜਿਹੜਾ ਪ੍ਰਦੂਸ਼ਣ ਹੁੰਦਾ, ਧੂੰਆਂ ਕਾਲਾ ਨਿਕਲਦਾ, ਚਾਹੇ ਉਹਦੇ ਵਿੱਚ ਇੰਡਸਟਰੀ ਲਾ ਲਓ, ਭੱਠੇ ਲਾ ਲਓ ਜਾਂ ਕੋਈ ਹੋਰ ਜੇ ਲਾ ਲਓ, ਤਾਂ ਉਹਦੇ ਵਿੱਚ ਕੋਈ ਡਿਪਾਰਟਮੈਂਟ ਹੈ ਜਿਹੜਾ ਆਪਣਾ ਉਹ ਉਹਨਾਂ ਨੂੰ ਉੱਥੇ ਫਾਈਨ ਕਰਦਾ।
ਜੀ। ਹੂੰ ਹੂੰ ਜੀ।
ਅਗਰ ਕਿਸਾਨਾਂ ਦੀ ਗੱਲ ਕਰਦੇ ਹਾਂ, ਕਿਸਾਨ ਅਗਰ ਉੱਥੇ ਅੱਗ ਲਾਉਂਦੇ ਨੇ ਨਾੜ ਨੂੰ ਤਾਂ ਫਸਲਾਂ ਨੂੰ, ਉਹ ਤੇ ਕੋਈ ਐਕਸ਼ਨ ਨਹੀਂ, ਕਿਉਂਕਿ ਸਰਕਾਰਾਂ ਦੇ ਦਿਮਾਗ 'ਚ ਇਹ ਹੈ ਕਿ ਅਸੀਂ ਇਹਨਾਂ ਤੋਂ ਕਿਤੇ ਨਾ ਕਿਤੇ ਫਾਇਦਾ ਲੈਣਾ, ਵੋਟ ਦੀ ਰਾਜਨੀਤੀ ਖੇਡੀ ਜਾਂਦੀ ਹੈ।
ਹੂੰ ਹੂੰ ਜੀ।
ਕਿ ਕਿਉਂਕਿ ਹਰੇਕ ਦਾ ਇੱਕ ਟੀਚਾ ਇਹ ਹੋਣਾ ਚਾਹੀਦਾ ਕਿ ਭਾਈ ਅਗਰ ਅਸੀਂ ਕੋਈ ਚੀਜ਼ ਉਰੇ ਬੱਚਿਆਂ ਵਾਸਤੇ ਅਸੀਂ ਅੱਗੇ ਦੇ ਕੀ ਰਹੇ ਹਾਂ, ਸੀਰੀਅਸ ਹੋ ਕੇ।
ਹੂੰ ਜੀ। ਹੂੰ
ਹੁਣ ਜਿਵੇਂ ਦਰਖਤਾਂ ਦੀ ਹੋ ਗਈ, ਸਾਨੂੰ ਹੁਣ ਜਿੰਨੀ ਸਾਨੂੰ ਜਲਦੀ ਤੋਂ ਜਲਦੀ ਇਹ ਪਤਾ ਹੋਣਾ ਚਾਹੀਦਾ ਕਿ ਦਰਖਤ ਜਿੰਨੀ ਜਲਦੀ ਲਾਵਾਂਗੇ ਉਨੀ ਹੀ ਅਸੀਂ ਆਪਣੇ ਆਪ ਨੂੰ ਸੇਫ ਕਰ ਸਕਦੇ ਹਾਂ, ਸਾਡੀ ਪੀੜ੍ਹੀ ਸੇਫ ਹੋ ਸਕਦੀ ਹੈ।
ਹੂੰ
ਤਾਂ ਬਹੁਤ ਹੀ ਡੂੰਘਾਈ ਵਾਲੀਆਂ ਗੱਲਾਂ ਨੇ ਇਹ।
ਬਿਲਕੁਲ।
ਤਾਂ ਦੇਖੋ, ਬਹੁਤ ਹੀ ਜ਼ਿਆਦਾ ਗੰਭੀਰ ਇਹ ਵਿਸ਼ੇ ਨੇ। ਹਾਲਾਂਕਿ ਇਹਨਾਂ ਵਿਸ਼ਿਆਂ ਦੇ ਉੱਤੇ ਗੱਲ ਕਰਨੀ ਵੀ ਓਨੀ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਕਿਤੇ ਨਾ ਕਿਤੇ ਜੇਕਰ ਆਪਾਂ ਕੁਦਰਤੀ ਸਰੋਤਾਂ ਤੋਂ ਦੂਰ ਜਾ ਰਹੇ ਹਾਂ, ਤਾਂ ਹਾਲਾਂਕਿ ਇੱਥੇ ਆਪਾਂ ਸੋਚ ਸਕਦੇ ਹਾਂ ਕਿ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਇੱਥੇ ਕੀ ਦੇ ਸਕਦੇ ਹਾਂ, ਕਿਉਂਕਿ ਗੱਲ ਉਹੀ ਹੈ ਕਿ ਜੇਕਰ ਅੱਜ ਆਪਾਂ ਇਹਨਾਂ ਸਰੋਤਾਂ ਦੀ ਰੱਖਿਆ ਨਹੀਂ ਕਰਦੇ ਜਾਂ ਇਹਨਾਂ ਸਰੋਤਾਂ ਨੂੰ ਨਹੀਂ ਬਚਾਉਂਦੇ, ਤਾਂ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਉਸਦੇ ਲਈ ਬਹੁਤ ਜ਼ਿਆਦਾ ਖਤਰੇ ਨੇ।
ਬਹੁਤ ਜ਼ਿਆਦਾ।
ਜੀ, ਕਿਉਂਕਿ ਪਾਣੀ ਦਾ ਸਤਰ ਖਤਮ ਹੁੰਦਾ ਜਾ ਰਿਹਾ ਹੈ। ਜੇਕਰ ਪਾਣੀ ਦਾ ਸਤਰ ਡੂੰਘਾ ਚਲਾ ਗਿਆ, ਹਾਲਾਂਕਿ ਆਪ ਪਹਿਲਾਂ ਪਹਿਲਾਂ ਮੈਂ ਸੁਣਿਆ ਕਿ ਜਿਹੜੇ ਬੋਰ ਹੁੰਦੇ ਸੀ, ਪਾਣੀ ਕੱਢਣ ਵਾਲੇ ਬੋਰ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ, ਥੋੜਾ ਜਿਹਾ ਬੋਰ ਕੀਤਾ ਜਾਂਦਾ ਸੀ ਤੇ ਪਾਣੀ ਨਿਕਲਣਾ ਸ਼ੁਰੂ ਹੋ ਜਾਂਦਾ ਸੀ।
ਹਾਂ, ਪਾਣੀ ਨਿਕਲਦਾ ਬਹੁਤ।
ਚਲੋ ਫਿਰ ਥੋੜਾ ਟਾਈਮ ਹੋਰ ਬੀਤਿਆ, ਨਲਕੇ ਵਗੈਰਾ ਦਾ ਜਦੋਂ ਦੌਰ ਸੀਗਾ, ਪਹਿਲਾਂ ਖੂਹ ਚੋਂ ਪਾਣੀ ਲਿਆ ਜਾਂਦਾ ਸੀ, ਫਿਰ ਨਲਕੇ ਆ ਗਏ, ਤਾਂ ਨਲਕੇ ਵੀ ਕਾਫੀ ਜ਼ਿਆਦਾ ਡੂੰਘਾਈ ਦੇ ਵਿੱਚ ਬੋਰ ਕਰਕੇ ਪਾਏ ਜਾਂਦੇ ਸੀ। ਹਾਲਾਂਕਿ ਥੋੜਾ ਥੋੜਾ ਸਮਾਂ ਜਦੋਂ ਬੀਤਦਾ ਹੈ, ਜਿਹੜੇ ਹੁਣ ਬੋਰ ਨੇਗੇ ਉਹ ਐਕਚੁਅਲ 'ਚ ਕਿੰਨੇ ਕੁ ਫੁੱਟ ਦੇ ਹੁੰਦੇ ਨੇਗੇ? ਕਿਉਂਕਿ ਮੈਂ ਸੁਣਿਆ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਡੂੰਘੇ ਬੋਰ ਕੀਤੇ ਜਾਂਦੇ ਨੇ ਤਾਂ ਕਿ ਪਾਣੀ ਜਿਹੜਾ ਹੈ ਕੱਢਿਆ ਜਾਵੇ। ਤਾਂ ਬੋਰ ਦੇ ਬੋਰ ਕਰਕੇ ਹੀ ਇੱਥੇ ਕਿਤੇ ਨਾ ਕਿਤੇ ਆਪਾਂ ਨੂੰ ਪਤਾ ਚੱਲਦਾ ਕਿ ਵਾਕਈ ਪਾਣੀ ਦਾ ਸਤਰ ਬਹੁਤ ਡੂੰਘਾ ਹੋ ਚੁੱਕਿਆ ਹੈ।
ਮਾਸ਼ੂ, ਗੱਲ ਇਹ ਹੈ ਕਿ ਦੇਖੋ, ਪਹਿਲਾਂ ਗੱਲ ਸੀਗਾ, ਤੁਸੀਂ ਗੱਲ ਕਰਦੇ ਹੋ ਪਾਣੀ ਦਾ ਸਤਰ।
ਹੂੰ ਜੀ।
ਪਹਿਲਾਂ ਪਾਣੀ ਦੋ ਫੁੱਟ ਤਿੰਨ ਫੁੱਟ ਤੋਂ ਹੀ ਨਿਕਲ ਆਉਂਦਾ ਸੀ।
ਜੀ।
ਤੁਸੀਂ ਥੋੜ੍ਹਾ ਜਿਹਾ ਟੋਆ ਪੱਟਿਆ ਫੁੱਟ ਡੇਢ ਫੁੱਟ ਦਾ, ਉਹਦੇ ਵਿੱਚੋਂ ਪਾਣੀ ਨਿਕਲ ਆਉਂਦਾ ਸੀ।
ਹੂੰ ਹੂੰ
ਕਈ ਐਸੀ ਜਗ੍ਹਾ ਸੀਗਾ ਕਿ ਪਾਣੀ ਉੱਤੇ ਹੀ ਰਹਿੰਦਾ ਸੀਗਾ, ਜਿਹਨੂੰ ਸੇਮ ਕਹਿੰਦੇ ਆ, ਸੇਮ।
ਹੂੰ ਸੇਮ। ਹੂੰ
ਸੇਮ ਮਤਲਬ ਉਹ ਤੁਹਾਡੀ ਧਰਤੀ ਗਿੱਲੀ ਹੋ ਰਹਿੰਦੀ ਸੀ।
ਹੂੰ
ਤਾਂ ਉਹਨਾਂ ਨੂੰ ਖਤਮ ਕਰਨ ਵਾਸਤੇ ਇੱਕ ਸਫੈਦਾ ਵੱਡਾ ਸਾਰਾ ਦਰਖਤ ਹੈ, ਉਹ ਪਾਣੀ ਪੈਂਤੀ ਚਾਲੀ ਹਜ਼ਾਰ ਲੀਟਰ ਹੀ ਫੂਕ ਜਾਂਦਾ ਇੱਕ ਮਹੀਨੇ 'ਚ, ਜ਼ਿਆਦਾਤਰ ਪਾਣੀ ਉਹੀ ਯੂਜ਼ ਕਰ ਰਿਹਾ।
ਹੂੰ ਸੋਕਦਾ। ਹੂੰ ਜੀ। ਹੂੰ
ਉਹਨਾਂ ਨੇ ਸਰਕਾਰਾਂ ਨੇ ਕੀ ਕਰਿਆ, ਉੱਥੇ ਜਿੱਥੇ ਜਿੱਥੇ ਸੇਮ ਤੀ, ਅਕਾਲੀ ਦਲ ਨੇ ਉਦੋਂ ਸਰਕਾਰ ਸੀਗੀ ਆਪਣੀ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ, ਉਹਨਾਂ ਨੇ ਸਫੈਦੇ ਲਾਤੇ ਦਰਖਤਾਂ ਦੇ ਜਿੱਥੇ ਜਿੱਥੇ ਮੇਨ ਸੀਗਾ।
ਹੂੰ ਜੀ। ਹੂੰ ਹੂੰ
ਤੇ ਅਸੀਂ ਉਹਨਾਂ ਨੇ ਰੋਡਾਂ 'ਤੇ ਜ਼ਿਆਦਾ ਤੁਹਾਨੂੰ ਦੇਖਿਆ ਤੁਸੀਂ ਰੋਡਾਂ 'ਤੇ ਜਦੋਂ ਵੀ ਆਉਂਦੇ ਉਹ ਦਰਖਤ ਹੀ ਮਿਲਦੇ ਸੀ, ਮਤਲਬ ਸਫੈਦਾ ਹੀ ਮਿਲਦਾ।
ਜੀ। ਹੂੰ ਹੂੰ
ਜਦੋਂ ਸਫੈਦਾ ਲਾਇਆ, ਉਹਨਾਂ ਨੇ ਪਾਣੀ ਚੂਸਣਾ ਸਟਾਰਟ ਕਰਤਾ, ਪਾਣੀ ਦਾ ਸਤਰ ਘਟ ਗਿਆ।
ਹੂੰ
ਫਿਰ ਤੁਸੀਂ ਦੀ ਗੱਲ ਕਰੀ ਹੈ ਕਿ ਨਲਕਿਆਂ ਦੀ, ਨਲਕੇ ਪਹਿਲਾਂ ਪੈਂਤੀ ਫੁੱਟ ਤੋਂ, ਚਾਲੀ ਫੁੱਟ ਤੋਂ, ਪੰਜਾਹ ਫੁੱਟ ਤੋਂ ਪਾਣੀ ਚੱਕ ਲੈਂਦੇ ਸੀ ਔਰ ਮਿੱਠਾ ਪਾਣੀ ਹੁੰਦਾ ਸੀ।
ਹੂੰ ਜੀ।
ਹਰੇਕ ਜਗ੍ਹਾ ਨਲਕੇ ਲੱਗੇ ਸਨ, ਘਰਾਂ 'ਚ ਨਲਕੇ ਹੀ ਮਿਲਦੇ ਸੀ, ਟੈਂਕੀਆਂ ਦਾ, ਟੂਟੀਆਂ ਦਾ ਇਹਨਾਂ ਦਾ ਜ਼ਿਆਦਾ ਰੁਝਾਨ ਸੀਗਾ ਉਸ ਟਾਈਮ।
ਹੂੰ ਹੂੰ ਜੀ।
ਹੁਣ ਜਿਉਂ-ਜਿਉਂ ਪਾਣੀ ਦਾ ਸਤਰ ਨੀਚੇ ਜਾਈ ਜਾਂਦਾ, ਹੁਣ ਅਸੀਂ ਬੋਰ ਕਰਨੇ ਸਟਾਰਟ ਕਰਤੇ ਮੋਟਰਾਂ ਦਾ।
ਹੂੰ ਹੂੰ ਹੂੰ
ਪਹਿਲਾਂ ਮੋਟਰਾਂ ਤੁਸੀਂ ਦੇਖਿਆ ਹੋਣਾ, ਇੱਕ ਇੰਜਣ ਹੋ ਗਿਆ ਜਾਂ ਮੋਟਰ ਹੋ ਗਈ, ਬਾਹਰ ਹੀ ਪਈ ਹੁੰਦੀ ਸੀ, ਸਿਰਫ ਇੱਕ ਪਾਈਪ ਨੀਚੇ ਜਾਂਦਾ ਹੁੰਦਾ ਸੀ।
ਜੀ। ਹੂੰ ਹੂੰ
ਫਿਰ ਹੁਣ ਹੁਣ ਇਹ ਆ ਗਿਆ, ਹਾਲਾਤ ਇਹ ਹੋ ਗਏ ਕਿ ਮੋਟਰਾਂ ਨੇ ਜਿਹੜੀਆਂ, ਚਾਹੇ ਆਪਾਂ ਖੇਤੀਬਾੜੀ ਲਈ ਯੂਜ਼ ਕਰਦੇ ਹਾਂ, ਘਰਾਂ ਲਈ ਕਰਦੇ ਹਾਂ, ਉਹ ਦੋ ਸੌ ਫੁੱਟ ਨੀਚੇ ਚਲੀਆਂ ਗਈਆਂ।
ਹੂੰ ਜੀ।
ਮਤਲਬ ਜੇ ਆਪਾਂ ਬੋਰ ਕਰਨਾ ਅੱਜ ਤਾਂ ਕਮ ਸੇ ਕਮ ਸਾਨੂੰ ਦੋ ਸੌ ਦੋ ਸੌ ਵੀਹ ਫੁੱਟ ਡੂੰਘਾਈ 'ਤੇ ਜਾਣਾ ਜਾ ਰਿਹਾ।
ਹੂੰ
ਔਰ ਜਿਉਂ-ਜਿਉਂ ਪਾਣੀ ਨੀਚੇ ਜਾਈ ਜਾਂਦਾ ਹੈ, ਉਹਦਾ ਇੱਕ ਲੇਵਲ ਹੈ,
ਹੂੰ
ਉਹ ਕਿਤੇ ਨਾ ਕਿਤੇ ਲੇਵਲ ਘਟਦਾ ਘਟਦਾ ਮਿੱਠਾ ਪਾਣੀ ਘੱਟ ਹੁੰਦਾ ਜਾ ਰਿਹਾ, ਨਿਚਲਾ ਪਾਣੀ ਹੈ ਜਿਹੜਾ ਉਹਦਾ ਟੇਸਟ ਵੱਖਰਾ ਹੈ।
ਹੂੰ ਜੀ।
ਤਾਂ ਹੀ ਲੋਕ ਡਬਲਿਊ ਸੀ ਡਬਲਿਊ ਜੀ ਇਹੀ ਉਹਦੇ ਡਰ ਡਰ ਬੈਠਾ ਪਿਆ ਕਿ ਅਗਰ ਕਿਤੇ ਨਾ ਕਿਤੇ ਤੁਹਾਨੂੰ ਅਗਰ ਤੁਸੀਂ ਐਂ ਪਾਣੀ ਯੂਜ਼ ਕਰਦੇ ਰਹੇ।
ਹੂੰ
CWC ਨੇ ਇੱਕ ਤਾਂ ਇਹਨਾਂ ਨੇ ਇੱਕ ਆਰਡਰ ਜਾਰੀ ਕਰਿਆ ਕਿ ਜਿੰਨਾ ਜਲਦੀ ਹੋ ਸਕੇ ਤੁਸੀਂ ਪਾਣੀ ਨੂੰ ਬਚਾਓ।
ਹੂੰ
ਹੁਣ ਪੰਜਾਬ 'ਚ ਤੁਹਾਨੂੰ ਪਤਾ ਹੀ ਹੈ ਜੀਰੀ ਦਾ ਸੀਜ਼ਨ ਆਉਣ ਵਾਲਾ, ਝੋਨਾ ਲੱਗਣਾ, ਉਹਦੇ ਵਿੱਚ ਕਿਸਾਨਾਂ ਨੇ ਦਿਨ ਰਾਤ ਮੋਟਰਾਂ ਚੱਲਣੀਆਂ ਨੇ,
ਹੂੰ ਜੀ, ਹੂੰ
ਪਤਾ ਨਹੀਂ ਕਿੰਨਾ ਲੀਟਰ ਪਾਣੀ ਉਹ ਕਿਤੇ ਨਾ ਕਿਤੇ ਚੌਲ ਨੂੰ ਪਾਲਣ ਵਾਸਤੇ ਵੇਸਟ ਲੱਗ ਹੋ ਜਾਊਗਾ।
ਲਾਉਣਗੇ। ਹੂੰ
ਜਦ ਕਿ ਉਹ ਮੈਂ ਕੱਲ੍ਹ ਵੀ ਗੱਲ ਕਹੀ ਸੀਗੀ ਆਪਾਂ ਨੇ ਮੁੱਦਿਆਂ ਤੇ ਕਿ ਉਹ ਪਾਣੀ, ਉਹ ਜਿਹੜਾ ਚੌਲ ਹੈ ਉਹ ਪੰਜਾਬ ਨਹੀਂ ਖਾਂਦਾ, ਲੇਕਿਨ ਕਿਤੇ ਨਾ ਕਿਤੇ ਕਿਸੇ ਨੂੰ ਪਾਲਣ ਵਾਸਤੇ ਇੰਡੀਆ ਨੂੰ ਸਾਨੂੰ ਕਿਤੇ ਨਾ ਕਿਤੇ ਮੁਆਵਜ਼ਾ ਦੇਖਣ ਨੂੰ ਮਿਲੇਗਾ, ਹੁਣ ਬੜਾ ਨੁਕਸਾਨ ਹੋਏਗਾ ਸਾਨੂੰ ਇਹ ਚੀਜ਼ ਦਾ।
ਹੂੰ ਹੂੰ ਜੀ ਜੀ ਜੀ।
ਅਗਰ ਪੰਜਾਬ ਦਾ ਪਾਣੀ ਦੀ ਸਤਰ ਡਾਊਨ ਹੋ ਜਾਂਦਾ, ਮਿੱਠਾ ਪਾਣੀ ਦੀ ਜਿਹੜੀ ਤਹਿ ਹੈ ਉਹ ਖਤਮ ਹੋ ਗਈ, ਪਾਣੀ ਨਮਕੀਨ ਆ ਗਿਆ ਜਾਂ ਉਹਦੇ ਵਿੱਚ ਕੋਈ ਬਿਮਾਰੀ ਵਾਲਾ ਪਾਣੀ ਨਿਕਲਣ ਲੱਗ ਗਿਆ, ਪਾਣੀ ਗੰਦਲਾ ਨਿਕਲਣ ਲੱਗ ਗਿਆ, ਤਾਂ ਮੈਨੂੰ ਲੱਗਦਾ ਇੱਥੇ ਪਾਣੀ ਦੀ ਦਿੱਕਤ, ਪਾਣੀ ਦਿੱਕਤ ਹੁਣ ਵੀ ਆ ਰਹੀ ਹੈ।
ਹੂੰ ਹੂੰ ਹੂੰ
ਅਗਰ ਤੁਸੀਂ ਜਾਓ ਤਾਂ ਤੁਹਾਨੂੰ ਵੀਹ ਰੁਪਏ ਦੀ, ਪੱਚੀ ਰੁਪਏ ਦੀ ਬੋਟਲ ਮਿਲ ਰਹੀ ਹੈ।
ਜੀ।
ਪਾ- ਪਾਣੀ ਹੁਣ ਵਿਕ ਰਿਹਾ ਹੈ, ਪਰ ਪਾਣੀ ਦੇ ਨਾਲ ਨਾਲ ਸਾਡਾ ਖਾਣਾ ਪੀਣਾ, ਰਹਿਣਾ, ਜ਼ਿੰਦਗੀਆਂ ਬੜੇ ਖਤਰੇ 'ਚ ਪੈ ਰਹੀਆਂ ਨੇ।
ਹੂੰ ਬਿਲਕੁਲ।
ਸਾਨੂੰ ਇਹ ਤੋਂ ਬਹੁਤ ਧਿਆਨ ਹੈ।
ਉਹੀ ਹੈ ਕਿ ਦੇਖੋ, ਬਹੁਤ ਜ਼ਿਆਦਾ ਧਿਆਨ ਇਹਨਾਂ ਵਿਸ਼ਿਆਂ ਦੇ ਉੱਤੇ ਦੇਣ ਦੀ ਜ਼ਰੂਰਤ ਹੈ। ਤੇ ਸਭ ਤੋਂ ਵੱਧ ਆਪਾਂ ਕਹਿ ਸਕਦੇ ਹਾਂ ਕਿ ਗਰਮੀ ਜਿਹੜੀ ਵੱਧ ਰਹੀ ਹੈ ਹੁਣ, ਕਿਉਂਕਿ ਗਰਮੀ ਦੇ ਲਗਾਤਾਰ ਜਿਹੜੇ ਅਲਰਟ ਨੇ ਉਹ ਜਾਰੀ ਹੋ ਰਹੇ ਨੇ, yellow alert, orange alert, red alert ਜਿਹੜੇ ਨੇ। ਹਾਲਾਂਕਿ ਇਹ ਅਲਰਟ ਜਾਰੀ ਕੀਤੇ ਜਾ ਰਹੇ ਨੇ, ਪਰ ਲੋਕਾਂ ਨੂੰ ਇਹ ਇਹ ਚੀਜ਼ਾਂ ਵੀ ਦੱਸੀਆਂ ਜਾ ਰਹੀਆਂ ਨੇ ਇਹਨਾਂ ਅਲਰਟਸ ਦੇ ਵਿੱਚ ਕਿ ਜੇਕਰ ਗਰਮੀ ਦਾ ਸਤਰ ਵੀ ਇੱਥੇ ਨਾ ਘਟਿਆ, ਜੇਕਰ ਤਾਪਮਾਨ ਨਾ ਘਟਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਆਪਾਂ ਜੇਕਰ ਹੁਣ ਤਾਪਮਾਨ ਦੀ ਵੀ ਗੱਲ ਕਰਦੇ ਹਾਂ ਤਾਂ ਸੰਤਾਲੀ ਡਿਗਰੀ ਤੇ ਤਾਂ ਪਹੁੰਚ ਹੀ ਗਿਆ, ਸੰਤਾਲੀ ਅਠਤਾਲੀ ਡਿਗਰੀ ਤੱਕ। ਪਰ ਜੇਕਰ ਇਹੀ ਤਾਪਮਾਨ ਪੰਜਾਹ ਤੋਂ ਉੱਤੇ ਜਾਂਦਾ ਹੈ ਤਾਂ ਅਜਿਹਾ ਤਾਪਮਾਨ ਪਵੇਗਾ ਜੋ ਕਿ ਇੱਕ ਇਨਸਾਨ ਦੀ ਜਿਹੜੀ ਚਮੜੀ ਹੈ ਉਸ ਨੂੰ ਜਲਾਏਗਾ। ਕੀ ਲੱਗਦਾ ਹੈ ਕਿ ਇੱਥੇ ਲੋਕਾਂ ਨੂੰ ਕਿਤੇ ਨਾ ਕਿਤੇ ਲੋਕ ਹੀ ਕਾਰਨ ਨੇ ਇੰਨੀ ਗਰਮੀ ਵਧਣ ਦਾ ਵੀ?
ਹਾਂ, ਪਾਪੂਲੇਸ਼ਨ ਹੋ ਗਿਆ।
ਜੀ।
ਅਗਰ ਆਪਾਂ ਦੇਖਿਆ ਜਾਵੇ ਤਾਂ ਇੱਕ ਪਾਪੂਲੇਸ਼ਨ ਦੇ ਹਿਸਾਬ ਨਾਲ ਇਹ ਹੋ ਰਿਹਾ ਜੋ ਹੋ ਰਿਹਾ।
ਹੂੰ ਹੂੰ ਜੀ।
ਯੂਜ਼ ਤਾਂ ਆਪੇ ਹੀ ਕਰ ਰਿਹਾ ਨਾ,
ਹੂੰ
ਉਹਦੇ ਵਿੱਚ ਕੋਈ ਜਾਨਵਰ ਤਾਂ ਇੰਨੇ ਪਾਣੀ ਨਹੀਂ ਪੀ ਰਹੇ ਜਿੰਨਾ ਪਾਣੀ ਆਪਾਂ ਯੂਜ਼ ਕਰ ਰਹੇ ਹਾਂ, ਚਾਹੇ ਆਕਸੀਜਨ ਯੂਜ਼ ਕਰਦੇ ਹਾਂ, ਧਰਤੀ ਨੂੰ ਯੂਜ਼ ਕਰ ਰਹੇ ਹਾਂ, WEATHER ਨੂੰ ਜਿੰਨਾ ਆਪਾਂ ਉਹ ਆਪਾਂ ਹੀ ਖਰਾਬ ਕਰ ਰਹੇ ਹਾਂ।
ਹੂੰ ਜੀ।
ਇਹਦੇ ਵਿੱਚ ਆਪਾਂ ਕਹਿੰਦੇ ਕਲਯੁੱਗ ਆ ਗਿਆ ਜੀ, ਜਾਂ ਨੁਕਸਾਨ ਹੋ ਗਿਆ, ਭੁਚਾਲ ਆ ਗਏ, ਹੜ੍ਹ ਆ ਗਏ, ਕੁਦਰਤ ਸਾਡੇ ਨਾਲ ਖਿਲਵਾੜ ਕਰ ਰਹੀ ਹੈ।
ਹੂੰ ਹੂੰ
ਉਹ ਕੁਦਰਤ ਇਸ ਲਈ ਕਰ ਰਹੀ ਹੈ ਕਿ ਤੁਸੀਂ ਕੁਦਰਤ ਦਾ ਕੇਅਰ ਨਹੀਂ ਕਰ ਰਹੇ, ਦੇਖਭਾਲ ਨਹੀਂ ਕਰ ਰਹੇ।
ਜੀ। ਹੂੰ
ਜੋ ਪਰਮਾਤਮਾ ਨੇ ਤੁਹਾਨੂੰ ਇੱਕ ਦ੍ਰਿਸ਼ਟੀ ਦਿੱਤੀ ਹੈ, ਧਰਤੀ ਨੂੰ ਬਣਨ ਨੂੰ ਕਿੰਨੇ ਅਰਬਾਂ ਸਰਬਾਂ ਸਾਲ ਆ, ਤੇ ਅਸੀਂ ਲੋਕ ਚਾਰ ਪੰਜ ਸਾਲ, ਛੇ ਸੌ ਸਾਲ ਪੁਰਾਣੇ ਆ, ਅੱਠ ਸੌ ਸਾਲ ਪੁਰਾਣੇ ਆ ਵੱਧ ਤੋਂ ਵੱਧ।
ਜੀ। ਹੂੰ ਹੂੰ
ਅਸੀਂ ਨੇ ਸੱਤ ਅੱਠ ਸੌ ਸਾਲ ਪੁਰਾਣੇ ਹੋਣ ਦੇ ਨਾਤੇ ਅਸੀਂ ਨੇ ਉਹ ਧਰਤੀ ਨੂੰ, ਕੁਦਰਤ ਨੂੰ ਨੁਕਸਾਨ ਹੀ ਪਹੁੰਚਾਇਆ।
ਹੂੰ ਜੀ।
ਹੁਣ ਕੁਦਰਤ ਨੂੰ ਜਿੰਨਾ ਚਿਰ ਅਸੀਂ ਸੰਭਾਲ ਲਾਂਗੇ ਤਾਂ ਤਾਂ ਅਸੀਂ ਜ਼ਿੰਦਗੀ 'ਚ ਚੰਗੇ, ਜਿਹੜੇ ਧਰਤੀ ਇੱਕ ਉਹ ਜਿੰਨਾ ਚਿਰ ਬਚ ਸਕਦੀ ਆ ਚੀਜ਼ ਹੀਟ ਤੋਂ, ਉਹ ਬਚਾ ਸਕਦੇ ਹਾਂ।
ਹੂੰ ਜੀ। ਹੂੰ ਬਿਲਕੁਲ।
ਕਿਉਂਕਿ ਦੇਖੋ, ਸਰਕਾਰਾਂ ਨੂੰ ਵੀ ਅੱਗੇ ਆਉਣਾ ਚਾਹੀਦਾ, ਪਬਲਿਕ ਨੂੰ ਵੀ ਅੱਗੇ ਆਉਣਾ ਚਾਹੀਦਾ, ਪਰ ਕਿਤੇ ਨਾ ਕਿਤੇ ਲੋਕ ਉਹੀ ਚੀਜ਼ ਹੈ ਕਿ ਨੌਲੇਜ ਦੀ ਕਮੀ ਘੱਟ ਹੈ, ਪੜ੍ਹ ਐਜੂਕੇਸ਼ਨ ਮੰਨਦੇ ਆ ਔਰ ਬਹੁਤ ਜ਼ਿਆਦਾ।
ਹੂੰ ਜੀ। ਹੂੰ ਹੂੰ
ਇੰਡੀਆ ਦੀ ਗੱਲ ਕਰਦਾ ਖਾਸ ਕਰ ਮੈਂ, ਹੋਰ ਫੋਰਨ ਕੰਟਰੀ ਫੋਰਨ ਕੰਟਰੀ 'ਚ ਤਾਂ ਤੁਸੀਂ ਇੰਨੀ ਸਫਾਈ ਹੈ ਕਿ ਤੁਸੀਂ ਗੰਦ ਨਹੀਂ ਪਾ ਸਕਦੇ, ਕਿਤੇ ਕਾਗਜ਼ ਨਹੀਂ ਸੁੱਟ ਸਕਦੇ।
ਜੀ। ਹੂੰ
ਅਤੇ ਕਿਤੇ ਨਾ ਕਿਤੇ ਦਰਖਤ ਲੱਗੇ ਪਏ ਨੇ, ਅਗਰ ਉਹਨਾਂ ਨੇ ਕੋਈ ਚੀਜ਼ ਉੱਥੇ ਬਣਾਉਣੀ ਵੀ ਹੈ ਤਾਂ ਉੱਥੇ ਉਹਨਾਂ ਦਾ ਟਾਰਗੇਟ ਹੈ ਕਿ ਉੱਥੇ ਉਹਨਾਂ ਨੂੰ ਦਰਖਤ ਨੂੰ ਪੱਟਣਗੇ, ਸਾਈਡ 'ਤੇ ਲਾ ਦੇਣਗੇ, ਅਤੇ ਉਹ ਓਨੇ ਏਰੀਏ 'ਚ, ਜਿੰਨੇ ਏਰੀਏ 'ਚ ਫਾਲਤੂ ਜਗ੍ਹਾ ਉੱਥੇ ਘਾਹ ਲਾ ਆਉਂਦੇ ਨੇ, ਬੂਟੇ ਲਾ ਆਉਂਦੇ ਨੇ, ਦਰਖਤ ਬੜੇ ਬੜੇ ਦਰਖਤ ਲਾ ਆਉਂਦੇ ਨੇ, ਖੁੱਲ੍ਹੇ ਪਾਰਕ ਨੇ ਉੱਥੇ।
ਹੂੰ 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 ਜੀ। ਹੂੰ
ਅਗਰ ਆਪਾਂ ਆਪਣੇ ਸਿਟੀ ਦੀ ਗੱਲ ਕਰਦੇ ਹਾਂ, ਤੁਹਾਨੂੰ ਕਿੰਨੇ ਪਾਰਕ ਮਿਲਦੇ ਨੇ ਸਿਟੀ 'ਚ ਦੇਖਣ ਵਾਸਤੇ, ਘੁੰਮਣ ਵਾਸਤੇ?
ਹੂੰ
ਆਕਸੀਜਨ, ਅਗਰ ਬੰਦਾ ਘੁੰਮਣ ਫਿਰਨ ਜਾਂਦਾ ਤਾਂ ਪਾਰਕ 'ਚ ਜਾਏਗਾ, ਰੋਡ 'ਤੇ ਨਹੀਂ ਜਾ ਸਕਦਾ, ਕਿਤੇ ਕੋਈ ਮੁਹੱਲੇ 'ਚ ਨਹੀਂ ਜਾ ਸਕਦਾ, ਕਿਤੇ ਛੱਤ 'ਤੇ ਨਹੀਂ ਬਹਿ ਸਕਦਾ।
ਜੀ।
ਕਿਤੇ ਨਾ ਕਿਤੇ ਪ੍ਰਦੂਸ਼ਣ ਬਹੁਤ ਜ਼ਿਆਦਾ ਸਿਟੀਆਂ 'ਚ।
ਹੂੰ
ਅਗਰ ਆਪਾਂ ਸਰਕਾਰਾਂ ਦੀ ਜ਼ਿੰਮੇਵਾਰੀ ਲਾਉਂਦੇ ਹਾਂ, ਲੋਕਾਂ ਦੀ ਲਾਉਂਦੇ ਹਾਂ, ਸਿਰਫ ਅਸੀਂ ਇੱਕ ਡੈਕੋਰੇਸ਼ਨ ਵਾਸਤੇ ਬੂਟੇ ਲਾ ਲੈਂਦੇ ਹਾਂ ਘਰੇ ਕਿ ਚਲੋ ਜੀ ਘਰ ਨੂੰ ਹਰਿਆਲੀ ਦੇਣ ਵਾਸਤੇ ਫਲਾਵਰ ਲਾ ਲਏ, ਦਰਖਤ ਲਾ ਲਿਆ।
ਹੂੰ
ਅਤੇ ਮੇਰੇ ਹਿਸਾਬ ਨਾਲ ਤਾਂ ਇਹ ਚਾਹੀਦਾ ਕਿ ਸਰਕਾਰਾਂ ਨੂੰ ਇਹ ਚਾਹੀਦਾ ਕਮਰਸ਼ੀਅਲੀ ਕਰ ਦਿਓ।
ਹੂੰ
ਇੱਕ ਤਾਂ ਹਰੇਕ ਘਰ ਦੇ ਵਿੱਚ ਦੋ ਬੂਟੇ ਜਾਂ ਬਾਹਰ ਇੱਕ ਦੋ ਬੂਟੇ ਹੋਣੇ ਜ਼ਰੂਰੀ ਨੇ, ਚਾਹੇ ਗਮਲਿਆਂ 'ਚ ਲਾਓ, ਛੱਤਾਂ 'ਤੇ ਲਾਓ ਜਾਂ ਬਾਹਰ ਲਾਓ, ਪੰਜ ਜਾਂ ਦਸ ਇੱਕ ਪੱਕੇ ਹੀ ਹੋ ਦਿਓ, ਇਹ ਕਰਨੇ ਹੀ ਕਰਨੇ ਨੇ,
ਜੀ ਬਿਲਕੁਲ। ਹੂੰ ਇਹ ਕੰਪਲਸਰੀ ਕਰਨਾ ਚਾਹੀਦਾ।
ਕੰਪਲਸਰੀ ਹੈ। ਉਹ ਤੋਂ ਬਾਅਦ ਕੀ ਹੈ ਕਿ ਜਿੰਨੇ ਭਰਾ ਆਪਣੇ ਸ ਧਾਰਮਿਕ ਸੰਸਥਾ ਨੇ, ਕੋਈ ਵੀ ਹੋਣ, ਉਹਨਾਂ ਨੂੰ ਚਾਹੀਦਾ ਕਿ ਜਿੰਨਾ ਸਾਡਾ ਸਿਟੀ ਹੈ, ਜਿਵੇਂ ਐਮ ਐਲ ਏ ਹੋ ਗਿਆ, ਪਿੰਡ ਦਾ ਸਰਪੰਚ ਹੋ ਗਿਆ, ਉੱਥੇ ਵੱਧ ਤੋਂ ਵੱਧ ਦਰਖਤ ਲਗਾਓ,
ਜੀ ਜੀ ਬਿਲਕੁਲ। ਹੂੰ ਹੂੰ ਹੂੰ
ਹਰਿਆਲੀ ਪੈਦਾ ਕਰੋ।
ਜੀ।
ਨਾਲ ਹੀ ਨਾਲ ਅਸੀਂ ਕੀ ਸੋਰਸ ਬਚਾ ਸਕਦੇ ਹਾਂ, ਉਹਦੇ ਨਾਲ ਦਰਖਤ ਦੇ ਨਾਲ ਪਾਣੀ ਆ ਜਿਹੜਾ ਵੇਸਟਿੰਗ ਜਾ ਰਿਹਾ, ਜਿਹੜਾ ਸਾਡਾ ਨਾਲਿਆਂ 'ਚ ਜਾ ਰਿਹਾ, ਗੰਦਾ ਪਾਣੀ ਜਾ ਰਿਹਾ ਫੈਕਟਰੀ, ਉਹਨੂੰ ਫਿਲਟਰ ਕਰੋ, ਕਿਤੇ ਨਾ ਕਿਤੇ ਉਹ ਫਿਲਟਰ ਕਰਕੇ ਇੱਕ ਸਟੋਰ ਕਰੋ।
ਹੂੰ ਹੂੰ
ਸਟੋਰ ਕਰਕੇ ਅਗਰ ਤੁਹਾਨੂੰ ਲੱਗਦਾ ਕਿ ਇਹਨੂੰ ਅਸੀਂ ਦੋ ਕਿਲੋਮੀਟਰ, ਪੰਜ ਕਿਲੋਮੀਟਰ, ਦਸ ਕਿਲੋਮੀਟਰ ਜਿਹੜੇ ਰੋਡਾਂ 'ਤੇ ਦਰਖਤ ਲਾ ਰਹੇ ਹਾਂ, ਉਹਨਾਂ ਨੂੰ ਪਾਣੀ ਦਿੱਤਾ ਜਾਵੇ।
ਜੀ ਬਿਲਕੁਲ। ਦੇਖੋ, ਇਹ ਨੇ ਕਿ ਛੋਟੇ ਛੋਟੇ ਉਪਰਾਲੇ ਜੇਕਰ ਅੱਜ ਆਪਾਂ ਕਰਦੇ ਹਾਂ ਤਾਂ ਸ਼ਾਇਦ ਆਉਣ ਵਾਲੀ ਜਨਰੇਸ਼ਨ ਦੇ ਲਈ ਅਸੀਂ ਇੱਥੇ ਕੁਝ ਕਰ ਸਕੀਏ, ਕਿਉਂਕਿ ਉਹੀ ਗੱਲ ਹੈ ਕਿ ਦੇਖੋ ਤਾਪਮਾਨ ਵੀ ਲਗਾਤਾਰ ਵੱਧਦਾ ਜਾ ਰਿਹਾ ਹੈ, ਉੱਤੋਂ ਪਾਣੀ ਦੀ ਜਿਹੜੀ ਸਮੱਸਿਆ ਹੋ ਰਹੀ ਹੈ ਉਹ ਅਲੱਗ ਤੋਂ ਹੈ। ਤਾਂ ਇੱਥੇ ਕੀ ਲੱਗਦਾ ਹੈ ਕਿ ਜੇਕਰ ਇਹਨਾਂ ਸਭ ਚੀਜ਼ਾਂ ਦੇ ਉੱਤੇ <clears throat> ਧਿਆਨ ਨਹੀਂ ਦਿੱਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ ਹੈ ਕਿ ਜਿਹੜੀ ਆਪਣਾ ਜਨਜੀਵਨ ਹੈ ਇਨਸਾਨਾਂ ਦਾ, ਕੀ ਉਹ ਵੀ ਖਤਰੇ 'ਚ ਪੈ ਸਕਦਾ ਹੈ? ਤੇ ਨਾਲ ਜਾਨਵਰ ਪੰਛੀ ਜੋ ਹੈ ਉਹ ਤਾਂ ਹੈ ਹੀ ਨੇ, ਪਰ ਕੀ ਲੱਗਦਾ ਹੈ ਕਿ ਆਉਣ ਵਾਲੀ ਪੀੜ੍ਹੀ, ਜਿੱਦਾਂ ਕਿ ਆਪਾਂ ਅ, ਪਹਿਲਾਂ ਸੁਣਦੇ ਸੀ ਕਿ ਇੱਕ ਸਮਾਂ ਸੀ ਜਦੋਂ ਡਾਇਨਾਸੌਰ ਹੁੰਦੇ ਸੀ, ਫਿਰ ਉਹਨਾਂ ਦੀ ਜਿਹੜੀ ਪ੍ਰਜਾਤੀ ਉਹ ਖਤਮ ਹੋਈ, ਕੀ ਲੱਗਦਾ ਕਿ ਇਨਸਾਨ ਜਿਹੜੇ ਨੇ ਇਹ ਵੀ ਫਿਰ ਆਉਣ ਵਾਲੇ ਸਮੇਂ 'ਚ ਖਤਮ ਹੋ ਸਕਦੇ ਨੇ?
ਮਾਸ਼ੂ ਗੱਲ ਇਹ ਹੈ ਕਿ ਇਨਸਾਨ ਨਹੀਂ ਖਤਮ ਹੋਏਗਾ, ਲੇਕਿਨ ਮੈਂ ਦੱਸਦਾ ਇਨਸਾਨ ਬਟਿਆ ਹੋਇਆ।
ਹੂੰ ਹੂੰ
ਅਗਰ ਆਪਾਂ ਗੱਲ ਕਰਦੇ ਹਾਂ ਧਾਰਮਿਕ ਤੌਰ ਤੇ ਜਾਂ ਰਾਜਨੀਤਿਕ ਤੌਰ ਤੇ, ਅਸੀਂ ਬਟੇ ਹੋਏ ਹਾਂ।
ਜੀ।
ਸਾਡੇ ਧਰਮ ਵੀ ਸਾਨੂੰ ਇਹ ਸਿਖਾਉਂਦੇ ਨੇ ਕਿ ਕੁਦਰਤ ਨੂੰ ਕੇਅਰ ਕਰੋ, ਪਰ ਅਸੀਂ ਕਿਤੇ ਨਾ ਕਿਤੇ ਉਹ ਰਾਜਨੀਤੀ ਦੇ ਸ਼ਿਕਾਰ ਹੋ ਰਹੇ ਹਾਂ।
ਹੂੰ ਜੀ। ਹੂੰ ਹੂੰ
ਮੇਰੇ ਹਿਸਾਬ ਨਾਲ ਤਾਂ ਜੋ ਮੇਰੀ ਸੋਚਣੀ ਹੈ ਕਿ ਉਰੇ ਪਰਮਾਤਮਾ ਨੇ ਜੋ ਚੀਜ਼ ਬਣਾਈ ਹੈ, ਚਾਹੇ ਉਹ ਇਨਸਾਨ ਗਰੀਬ ਹੈ, ਇੱਕ ਅਮੀਰ ਹੈ, ਬਸ।
ਜੀ। ਹੂੰ ਹੂੰ
ਹੁਣ ਦੋ ਜਾਤਾਂ ਨੇ ਉਰੇ, ਇੱਕ ਅਮੀਰ ਹੈ, ਇੱਕ ਗਰੀਬ।
ਬਿਲਕੁਲ। ਹੂੰ
ਅਮੀਰ ਬੰਦਾ ਆਪਣੇ ਲਈ ਸੌ ਤਰੀਕੇ ਲੱਭ ਲੈਂਦਾ, ਏਸੀ ਲੱਭ ਲਿਆ, ਆਕਸੀਜਨ ਲਈ ਬਾਹਰ ਜਿਹੜੇ ਡੁਪਲੀਕੇਟ ਆਕਸੀਜਨ ਮਿਲਦੀ ਹੈ ਹਸਪੀਟਲਾਂ 'ਚ, ਉਹਦੇ ਥਰੂ ਰਹਿ ਲੈਂਦਾ ਬੰਦਾ।
ਜੀ। ਹੂੰ
ਹੁਣ ਤੁਸੀਂ ਦੇਖਿਆ ਹੋਣਾ ਕਿਤੇ ਨਾ ਕਿਤੇ ਚੰਦ 'ਤੇ ਵੀ ਜਾਣ ਦੀਆਂ ਗੱਲਾਂ ਹੋ ਰਹੀਆਂ ਨੇ, ਗਰੀਬ ਬੰਦਾ ਕਿੱਥੋਂ ਜਾਏਗਾ?
ਜੀ।
ਗਰੀਬ ਬੰਦੇ ਕੋਲੇ ਤਾਂ ਤੁਹਾਨੂੰ ਰੋਟੀ, ਹੁਣ ਅਨਾਜ ਹੈ, ਅੱਜ ਪੱਚੀ ਸੌ ਰੁਪਈਏ ਕੁਆਂਟਲ ਹੋ ਗਿਆ, ਆਉਣ ਵਾਲੀ ਦਿਨਾਂ 'ਚ ਉਹ ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਜਾਏਗਾ।
ਹੂੰ ਬਿਲਕੁਲ।
ਮਹਿੰਗਾਈ ਕੰਟਰੋਲ ਨਹੀਂ ਹੋਏਗੀ, ਬਹੁਤ ਜ਼ਿਆਦਾ ਮੁਸ਼ਕਲ ਹੈ।
ਇੱਕ ਆਮ ਬੰਦਾ ਕਿਸ ਤਰ੍ਹਾਂ ਸਰਵਾਈਵ ਕਰੇਗਾ? ਹੂੰ
ਅਗਰ ਆਪਾਂ ਗੱਲ ਕਰਦੇ ਹਾਂ ਉਹੀ ਗੱਲ ਸੈਲਰੀ ਦੀ, ਮਹਿੰਗਾਈ ਦੀ, ਮਹਿੰਗਾਈ ਦੀ ਮਾਰ ਨਾਲ ਅਸੀਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਐਡਜਸਟ ਕਰਾਂਗੇ।
ਹੂੰ ਹੂੰ
ਅਗਰ ਸਾਡੀ ਕਮਾਈ ਸਾਡੇ ਕੋਲ ਪੰਦਰਾਂ ਹਜ਼ਾਰ ਹੈ ਤਾਂ ਅਸੀਂ ਪੰਦਰਾਂ ਹਜ਼ਾਰ ਦੇ ਵਿੱਚ ਹੀ ਰਹਾਂਗੇ,
ਹੂੰ
ਤਾਂ ਸਾਨੂੰ ਕੋਲ ਨਾ ਤਾਂ ਏਸੀ ਦੀ ਸਹੂਲਤ ਮਿਲੇਗੀ, ਨਾ ਸਾਨੂੰ ਅੱਛੀ ਮੈਡੀਕਲ ਸੁਵਿਧਾ ਮਿਲੇਗੀ, ਨਾ ਸਾਨੂੰ ਅੱਛਾ ਟਰਾਂਸਪੋਰਟ ਮਿਲੇਗਾ, ਨਾ ਸਾਨੂੰ ਅੱਛਾ WEATHER ਮਿਲੇਗਾ।
ਹੂੰ
ਕਿਉਂਕਿ ਜਦੋਂ WEATHER ਖਰਾਬ ਹੁੰਦਾ, ਹੁਣ ਉਹੀ ਗੱਲ ਆ, ਜਿਹੜੀ ਗਰਮੀ ਪੈ ਰਹੀ ਹੈ ਉਹ ਸਾਰੇ ਸੰਸਾਰ 'ਚ ਇੱਕ ਪੈ ਰਹੀ ਹੈ।
ਹੂੰ ਜੀ।
ਉਹਦੇ ਲਈ ਇਹ ਨਹੀਂ ਕਿ ਇਕੱਲਾ ਪੰਜਾਬ 'ਚ ਹੈ ਜਾਂ ਇਕੱਲਾ ਇੱਕ ਸਿਟੀ ਹੈ, ਗਰਮੀ ਪੂਰੇ ਪੰਜਾਬ 'ਚ ਇੱਕੋ ਸਾਰ ਪੈ ਰਹੀ ਹੈ।
ਹੂੰ ਹੂੰ
ਪੂਰੇ ਇੰਡੀਆ 'ਚ WEATHER ਐਡਾ, ਤਾਂ ਹੀ ਅਲਰਟ ਜਾਰੀ ਹੋ ਰਹੇ ਨੇ।
ਜੀ।
ਕਿਉਂਕਿ ਅਮੀਰ ਨੂੰ ਕੋਈ, ਅਮੀਰ ਬੰਦੇ ਨੂੰ ਇੰਨੀ ਕੋਈ ਲੋੜ ਨਹੀਂ ਹੈ, ਉਹ ਕਿਉਂ ਦਰਖਤ ਲਗਾਏਗਾ?
ਹੂੰ ਬਿਲਕੁਲ।
ਗਰੀਬ ਬੰਦਾ ਕਿਉਂ ਇਹਦੀ ਵਿੱਚ ਲਪੇਟ 'ਚ ਆ ਰਿਹਾ ਬੰਦਾ? ਕਿਉਂਕਿ ਉਹਨੇ ਮੋਟਰਸਾਈਕਲ ਤੇ ਹੀ ਜਾਣਾ, ਸਾਈਕਲ ਤੇ ਜਾਣਾ, ਕਿਤੇ ਨਾ ਕਿਤੇ ਬਾਜ਼ਾਰੋਂ ਕੋਈ ਸਮਾਨ ਲੈ ਕੇ ਆਉਣਾ, ਕਿਤੇ ਕਿਸੇ ਨੂੰ ਮਿਲਣ ਜਾਣਾ, ਉਹ ਬੰਦਾ ਕਿਤੇ ਨਾ ਕਿਤੇ ਉਹ ਬਚਾਏਗਾ।
ਹੂੰ
ਜਿਵੇਂ ਗਰਮ ਮੂੰਹ ਢੱਕ ਲਿਆ, ਮੂੰਹ ਢੱਕਣ ਦੇ ਨਾਲ ਨਾਲ ਆਪਾਂ ਚੱਲ ਕਹਿੰਦੇ ਹਾਂ ਯਾਰ ਕੱਪ ਰੁਮਾਲ ਹੈ ਜਾਂ ਕੋਈ ਕੱਪੜਾ ਮੂੰਹ ਤੇ ਗਿੱਲਾ ਕਰਕੇ ਮੰਨ ਲਓ, ਅਸੀਂ ਸੋਰਸ ਲੱਭਦੇ ਹਾਂ ਉਹਦਾ।
ਹੂੰ ਜੀ। ਹੂੰ
ਗਰੀਬ ਬੰਦਾ ਇੱਕ ਸੋਰਸ ਲੱਭ ਰਿਹਾ, ਅਮੀਰ ਬੰਦੇ ਦਾ ਕੀ ਹੈ, ਨਾਲ ਦੀ ਨਾਲ ਗੱਡੀ 'ਚ ਏਸੀ ਔਨ ਕਰ ਦੇਣਾ, ਉਹਨੂੰ ਨਹੀਂ ਪਤਾ ਬਾਹਰ ਟੈਂਪਰੇਚਰ ਕਿੰਨਾ।
ਜੀ ਬਿਲਕੁਲ।
ਅਗਰ ਦਫ਼ਤਰ 'ਚ ਆ ਜਾਂਦੇ ਹਾਂ, ਘਰੇ ਆਉਂਦੇ ਹਾਂ, ਉਹਨੂੰ ਨਹੀਂ ਪਤਾ ਬਾਹਰ ਟੈਂਪਰੇਚਰ ਕੀ ਆ, ਉਹਨੂੰ ਤਾਂ ਗਰਮੀ ਨਹੀਂ ਫੀਲ ਹੋ ਰਹੀ, ਉਹ ਤਾਂ ਏਸੀ 'ਚ ਬੈਠਾ।
ਹੂੰ ਹੂੰ
ਉਹਦੇ ਘਰ 'ਚ ਤਾਂ ਅੱਜ ਵੀ ਚੋ ਸੋਲਾਂ ਡਿਗਰੀ ਤੇ ਅਠਾਰਾਂ ਡਿਗਰੀ, ਵੀਹ ਡਿਗਰੀ ਦੇ ਏਸੀ ਚੱਲ ਰਹੇ ਨੇ।
ਜੀ।
ਪਰ ਕਿਤੇ ਨਾ ਕਿਤੇ ਜਿਹੜਾ ਮੁਆਵਜ਼ਾ ਹੈ ਨਾ, ਜਿਹੜਾ ਨੁਕਸਾਨ ਹੋ ਰਿਹਾ, ਇਹ ਗਰੀਬ ਲੋਕਾਂ ਨੂੰ ਹੋਏਗਾ, ਉਹਨੂੰ ਹੀ ਭੁਗਤਣਾ ਪਏਗਾ।
ਹੂੰ ਜੀ।
ਅਗਰ ਗਰਮੀ ਪੈ ਗਈ ਜ਼ਿਆਦਾ, ਬਿਮਾਰ ਹੁੰਦੇ ਨੇ ਤਾਂ ਹਸਪੀਟਲ ਜਾਣਗੇ, ਪ੍ਰਾਈਵੇਟ ਹਸਪੀਟਲ 'ਚ ਉਹ ਖਰਚਾ ਨਹੀਂ ਚੱਕ ਪਾਉਣਗੇ, ਤਾਂ ਸਰਕਾਰੀ ਸਰਕਾਰੀ 'ਚ ਵੀ ਕਿੰਨੇ ਬੰਦੇ ਜਾ ਸਕਦੇ ਨੇ?
ਹੂੰ ਹੂੰ ਹੂੰ
ਤੁਸੀਂ ਦੇਖਿਆ ਹੋਣਾ ਬਿਮਾਰ ਹੋ ਰਹੇ ਨੇ, ਕਿਸੇ ਨੂੰ ਡੱਬ ਡਿਪਰੈਸ਼ਨ ਹੋ ਰਿਹਾ ਹੈ, ਕਿਸੇ ਨੂੰ ਕੋਈ ਉਲਟੀਆਂ ਲੱਗ ਰਹੀਆਂ ਨੇ, ਕਿਸੇ ਨੂੰ ਵੋਮਿਟ ਹੈ, ਕਿਸੇ ਨੂੰ ਚੱਕਰ ਆ ਰਹੇ ਨੇ।
ਜੀ। ਹੂੰ ਜੀ ਹੂੰ
ਬਿਮਾਰੀ ਤਾਂ ਘਟਦੀ ਜਾ ਰਹੀ ਹੈ ਨਾ।
ਬਿਲਕੁਲ।
ਇਹ ਨਾ ਕਹੋ ਕਿ ਇਹਦਾ ਨੁਕਸਾਨ ਨੁਕਸਾਨ ਆਲਰੇਡੀ ਹੋ ਰਿਹਾ ਹੈ, ਪਰ ਕਿਤੇ ਨਾ ਕਿਤੇ ਗੱਲ ਇਹ ਹੈ ਕਿ ਸੀਰੀਅਸ ਨਹੀਂ ਕੋਈ ਚੱਲਦਾ।
ਹੂੰ ਇਸ ਉੱਤੇ ਗੌਰ ਨਹੀਂ ਕੀਤੀ ਜਾ ਰਹੀ। ਜੀ ਬਿਲਕੁਲ।
ਸਾਨੂੰ ਚਾਹੀਦਾ ਕਿ ਕਿਤੇ ਨਾ ਕਿਤੇ ਸੀਰੀਅਸ ਹੋਈਏ, ਦਰਖਤ ਲਗਾਈਏ, ਪਾਣੀ ਦੀ ਬੱਚਤ ਕਰੀਏ, ਜਿਹੜੀ ਧਰਤੀ 'ਚ ਜਿਹੜਾ ਗੰਦਾ ਪਾਣੀ ਜਾ ਰਿਹਾ ਉਹਨੂੰ ਬਚਾਇਆ ਜਾਵੇ, ਜਿਹੜਾ ਗੰਦ ਮੰਦ ਸਾਡਾ ਰੋਡਾਂ 'ਤੇ ਪਿਆ ਉਹਨੂੰ ਕਿਤੇ ਨਾ ਕਿਤੇ ਇੱਕ ਜਗ੍ਹਾ 'ਤੇ ਇਕੱਠਾ ਕਰਕੇ ਉਹਨੂੰ ਯੂਜ਼ਲੇਬਲ ਬਣਾਇਆ ਜਾਵੇ, ਖਾਦ ਬਣਾਈ ਜਾਵੇ।
ਹੂੰ ਹੂੰ ਹੂੰ
ਜਿਹੜਾ ਜਿਹੜੇ ਅਸੀਂ ਨੁਕਸਾਨ ਕਰ ਰਹੇ ਹਾਂ ਉਹਦੀ ਜਿਹੜੀ ਭਰਪਾਈ ਹੈ ਉਹ ਕਿਵੇਂ ਕਰ ਰਹੇ ਹਾਂ, ਉਹ ਕਰਨਾ ਚਾਹੀਦਾ ਮੇਰੇ ਹਿਸਾਬ ਨਾਲ।
ਜੀ ਬਿਲਕੁਲ ਬਿਲਕੁਲ। ਹਾਂਜੀ, ਤਾਂ ਅੱਜ ਦਾ ਜੋ ਵਿਸ਼ਾ ਅਸੀਂ ਲੈ ਕੇ ਆਏ ਸੀ ਕਿ C W C ਦੇ ਅੰਕੜਿਆਂ ਦੇ ਮੁਤਾਬਿਕ ਬਹੁਤ ਸਾਰੀ ਜਿਹੜੀ ਗੰਭੀਰ ਇੱਥੇ ਚੁਣੌਤੀਆਂ ਨੇ ਉਹਨਾਂ ਦੇ ਉੱਤੇ ਗੱਲ ਕੀਤੀ ਗਈ ਹੈ। ਅੰਕੜੇ ਉਹਨਾਂ ਦੇ ਜਿਹੜੇ ਨਿਕਲ ਕੇ ਸਾਹਮਣੇ ਆਏ ਨੇ, ਗਰਮੀ ਨੂੰ ਲੈ ਕੇ, ਪਾਣੀ ਨੂੰ ਲੈ ਕੇ ਤੇ ਕੁਦਰਤ ਨੂੰ ਲੈ ਕੇ। ਤਾਂ ਇਹ ਵਿਸ਼ੇ ਹਾਲਾਂਕਿ ਬਹੁਤ ਜ਼ਿਆਦਾ ਗੰਭੀਰ ਨੇ, ਪਰ ਇਹਨਾਂ ਵਿਸ਼ਿਆਂ ਦੇ ਉੱਤੇ ਜੇਕਰ ਗੌਰ ਅੱਜ ਨਾ ਕੀਤੀ ਗਈ ਤਾਂ ਆਉਣ ਵਾਲਾ ਸਮਾਂ ਕਿੱਦਾਂ ਦਾ ਰਹੇਗਾ ਇਹ ਆਪਾਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਤੇ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਸੋਚਦੇ ਹੋ, ਤੁਹਾਡੀ ਕੀ ਰਾਏ ਹੈ, ਸਾਡੇ ਨਾਲ ਸਾਂਝੀ ਕਰਨ ਦੇ ਲਈ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ ਤੇ ਸਕਰੀਨ ਦੇ ਉੱਤੇ ਜਿਹੜਾ ਨੰਬਰ ਤੁਸੀਂ ਫਲੈਸ਼ ਹੁੰਦਾ ਦੇਖ ਰਹੇ ਹੋ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi Tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਤੇ ਮੇਰੇ ਸਹਿਯੋਗੀ ਸੁਰਿੰਦਰ ਢੀਂਡਸਾ ਜੀ ਨੂੰ ਦਿਓ ਇਜਾਜ਼ਤ। ਧੰਨਵਾਦ।